ਕਰਦਾ
ਉਹ ਤੇਰੀ ਉਹ ਭੈਣ ਨੂੰ ਸਾਲਾ ਨੌ ਲੱਗਦੇ ਆ।
ਜੇ ਕਿ ਤੇਰੇ ਵਰਗੇ ਨੂੰ ਕਹਿ ਦਈਏ ਚਾਹ ਦਾ ਘੁੱਟ ਦੇ ਦੇ ਇੱਕ ਬਣਾ ਕੇ। ਇੱਥੋਂ ਮੈਂ ਤਾਂ ਸਾਰੀ ਰਾਤ
ਮਨੀ ਮੈਂ ਕਹਾ ਯਾਰ ਰੁਪਈਆ ਦੇ ਦੇ।
ਜਾਨ ਮੇਰੀ ਏ ਤੂੰ ਲਿਸ਼ਕ ਪੁਸ਼ਕ ਕੇ ਬੈਠ ਪਰ ਫ੍ਰੈਗਨੈਂਸੀਆਂ ਲਾ ਕੇ।
ਮੈਂ 4 ਵਜੇ ਦੀ ਉੱਠੀ ਆ।
ਓਏ।
ਸੱਚੋ ਸੱਚ ਦੱਸ।
ਕੰਮ ਉਹਦਾ ਇੰਨਾ ਕਰਦੇ ਆ ਨਾ ਛੱਡੇ ਗੱਲਾਂ ਦੇ। ਆ ਦੇ ਆ ਦੇ ਆ ਇੱਧਰ ਦੇਖ। ਇਹ ਅੰਮਾ ਆ ਦੇ ਕਰਤੂਤ ਮਾਰ ਲੱਗਾ
ਮੈਂ ਕੰਮ ਕਰਦਾ ਫਿਰਦਾ ਤੂੰ। ਮੈਂ ਓ ਆ ਕੀ ਹੁੰਦਾ ਆ? ਓ ਮਨੀ ਮਨੀ ਉੱਠੀ ਆ ਦੇ ਲੈ ਕੀ ਕੀਤਾ? ਮਨੀ ਹੁਣ ਤਾਂ ਉੱਠ ਕੇ ਕੁੱਕੜ ਵੀ ਸਰਾਣੇ ਆ ਕੇ ਕੜਕੜ ਕਰਨ ਲੱਗ ਪਿਆ। ਤੈਨੂੰ ਸ਼ਰਮ ਨਹੀਂ ਆਈ ਕੁੱਕੜ ਇੱਥੇ ਰੱਖ ਦੇ ਨੂੰ ਬੈਠ ਕਰ ਦੋ ਬੈੱਡ ਤੇ।
ਉਹ ਪਰੇ ਕਰ ਯਾਰ। ਓ ਓ ਓ
ਅੱਠ ਹੁਣ ਅੱਠ ਹੁਣ ਅੱਠ ਅੱਠ ਹੁਣ ਹੁਣ ਅੱਠ।
ਵਾਹ
ਉਹ ਉੱਠ ਗਿਆ ਯਾਰ
ਸ਼ਰਮ ਕਰ ਕੋ ਨਹੀਂ ਨਹੀਂ ਮਨੀ ਸ਼ਰਮ ਕਰ
ਹਾਏ ਜੇ ਹੈ ਨਾ ਚਾਦਰ ਤੇ ਬੈਠ ਕਰ ਦਿੱਤੀ।
ਉਹ ਗੋਪੀ ਯਾਰ ਮੇਰੇ ਮਾਰਨਾ ਨੇ
ਯਾਰ ਤੈਨੂੰ ਬੈਠਦੀ ਪਈ ਆ ਕੁੱਕੜ ਉਹਦਾ ਪੈ ਸਾਰੀ ਦੁਨੀਆ ਨੂੰ ਠਾਲਦਾ ਹੁਣ ਤਾਂ ਉਹ ਵੀ ਆ ਕੇ ਠਾਲਣ ਲੱਗ ਪਿਆ ਹੁਣ ਤਾਂ ਉੱਠ ਕਰ।
ਗੋਪੀ ਮਨੀ ਸ਼ਰਮ ਕਰ ਲਿਆ ਕਰ ਮਾੜੀ ਮੋਟੀ ਤੂੰ ਵੀ ਉੱਠ ਖੜਿਆ ਕਰ।
ਵੇਚ ਕੇ ਖਾ ਗਿਆ। ਕਿਤੇ ਸਾਲ ਤੇ ਸਾਲਾ ਕੁੱਕੜ ਵੀ ਸੌਂ ਗਿਆ ਇਹਦੇ।
ਸੰਗੇ ਹੀ ਹੈ ਨਹੀਂ ਨਾ ਕੁੱਕੜ ਬੈਠਾ ਦੇਖਦਾ ਉਹ ਨਾਲ ਜਿੱਦਾਂ ਦਾ ਬੰਦਾ ਉਦਾਂ ਦੇ ਬੰਦੇ ਦੇ ਨਾਲ ਕੁੱਕੜ ਬਿਠਾ ਦਿੱਤਾ ਕੁੱਕੜ ਵੀ ਸੌਂ ਗਿਆ।
ਉਹ ਉਹ ਮਨੀ ਓਏ ਉਹ ਕੁੱਕੜ ਵੀ ਸੌਂ ਗਿਆ ਓਏ।
ਉਹ ਕੁੱਕੜ ਬੈਠਾ ਦੇਖ ਤੇ ਆਰਾਮ ਨਾਲ। ਲੈ।
ਉੱਠ ਕਰ ਯਾਰ ਮਨੀ ਕੋਈ ਕੰਮਕਾਰ ਕਰਾ ਦੇ ਪਨੀਰੀ ਬੀਜਣੀ ਆ ਉਹਦੇ ਨਾਲ ਕਰਾ ਦੇ ਪਰ ਮੇਰੇ ਨਾਲ ਪੱਠੇ ਵਢਾ ਦੇ। ਕੌਤਾ ਕਰਾ ਦੇ ਮਿਹਨਤ ਵਾਲੀ ਗੱਲ ਹੈ ਯਾਰ ਸ਼ਰਮ ਕਰ ਮਨੀ ਹੁਣ ਤਾਂ ਕੁੱਕੜ ਵੀ ਆ ਦੇ ਕੋਈ।
ਗੋਪੀ ਮੈਂ ਚੌਂਚ ਨੂੰ ਮਾਰ ਦੇਣੀ ਉਹਨੇ
ਐਵੇਂ ਚਾਹਿਆ ਕਰੇ ਬਹੁਤ ਨਾਜ਼ੁਕ ਕੱਲੀ ਐ
ਨਹੀਂ ਉਹਦਾ ਸੰਗ ਹੀ ਹੈ ਨੀ ਕੀ ਗੰਦਾ ਮੰਦਾ ਚੱਕ ਕੇ ਲਿਆ ਕੇ ਕੁੱਕੜ ਉੱਪਰ ਰੱਖ ਦਿੱਤਾ ਤੈਂ।
ਅਗਲਾ ਰੋਜ਼ ਲਕਸ ਸਾਬਣ ਨਾਲ ਨੰਬਰ ਸਾਂਭ ਬੰਨ ਸਾਬਣ ਨਾਲ ਨਹਾਉਂਦਾ ਆ।
ਲੈ।
ਹਾਂਜੀ।
ਬੈੱਡ ਤੇ ਕੋਈ ਰੱਖਦਾ ਹੁੰਦਾ
ਕਦੀ ਕੰਡੀਸ਼ਨਰ ਦਾ ਨਾਂ ਸੁਣਿਆ ਆਪਣੇ ਹੇਅਰ ਉਹਦੇ ਨਾਲ ਧੋਂਦਾ ਉਹ।
ਮੈਂ ਕੋ ਬੈੱਡ ਤੇ ਵੀ ਰੱਖਦਾ ਸੁਣਿਆ
ਲੈ, ਆਹੀ ਤਾਂ ਇਹਨੂੰ ਜੜਾਉਣ ਨੂੰ ਫਿਰਦੇ ਤੂੰ ਬੈਠਦੇ ਹੀ ਲੱਗਦੇ ਆ
ਉਹ ਨਾ ਬਾਹਰ ਤਾਂ ਨਾ ਜਦੋਂ ਨਾ ਬਕਵਾਸ ਕਰਦਾ ਵਿੱਚ ਮੈਨੂੰ ਚੰਗੀ ਨਹੀਂ ਲੱਗਦੀ ਤੇਰੀ
ਕੀ ਕੀਤੀ? ਉਹ ਚੁੱਪ ਕੁੱਕੜ ਨੂੰ ਕੋਈ ਗੱਲ ਤੁਹਾਡੀ ਚੰਗੀ ਨਹੀਂ ਲੱਗੀ। ਉਹ ਵੀ ਸੌਂ ਗਿਆ ਇਹਦੇ ਵੀ ਹੱਥ 'ਚ ਪਾ
ਤੇ ਉਹ ਬਕਵਾਸ ਤੇ ਆਈ ਨਹੀਂ ਮੁੱਕੀ ਹੈਗੀ ਜਾਂਦੀ
ਆ ਵਿਚਾਰੇ ਨੂੰ ਏਸੀ ਲਾ ਦੋ ਯਾਰ ਕੁੱਕੜ ਨੂੰ।
ਹੁਣ ਏਸੀ ਲਾ ਦੋ ਲੈ।
ਉਹ
ਓਏ ਸ਼ਰਮ ਕਰੋ ਹਿਆ ਕਰੋ।
ਘਰ ਚ ਸਾਲਿਓ ਜੀ ਆਇਆ ਨਵਾਂ।
ਨਹੀਂ ਏਸੀ ਨਹੀਂ ਲਾਉਣਾ ਏਸੀ ਰਹਿਣ ਦੇ।
ਉਹ ਲਾ ਮਾੜਾ ਜਿਹਾ ਇਹਨੂੰ ਪਤਾ ਲੱਗੇ।
ਉਹਨੂੰ ਨਾ
ਨਾ ਤੂੰ ਹੁਣ ਮੇਰੇ ਮੂੰਹ ਤੇ ਨਿਕਲਣ ਲੱਗਾ ਸੀ ਨਵਾਂ ਜੀ ਆਇਆ।
ਜਾ ਮਨੀ ਉਹ ਉੱਠ ਖੜ ਭਰਾ ਕੋ ਕੰਮ ਕੁਮਾ ਤੇ ਇਦਾਂ ਦਾ ਤਾਂ ਬੰਦਾ ਨਾ ਕੁੱਕੜ ਨੂੰ ਵੀ ਨਾ ਜੱਫੀ ਪਾ ਕੇ ਪੈ ਜਾਂਦਾ ਜੇ ਪੈ ਜਾ ਪਰਾ ਉਹ ਬੰਦਾ ਦੇਖ ਲਿਆ ਉਹਨੇ।
ਨਹੀਂ ਕੁੱਕੜ ਦਾ ਦੇਖ ਕਿੱਦਾਂ ਬੈਠਾ। ਓਏ ਹੋਏ ਗੰਦ ਖਾਨਾ।
ਕੁੱਕੜ ਦਾ ਨੱਕ ਘੁੱਟਦੇ ਮੋਰਿਓ। ਓ।
ਕੁੱਕੜ ਦਾ ਨੱਕਾ ਹੀ ਹੈ ਨਹੀਂ।
ਨੱਕ
ਬੰਦ ਕਦੇ ਮਾਰੀ ਜਾਂਦਾ ਸਾਲੇ ਸਦਾਈ ਆ ਤੂੰ।
ਮੈਂ
ਤੈਨੂੰ ਪਾਉਣ ਤੇ ਲੈ ਕੇ ਨਹੀਂ ਹੈਗੇ ਚਲੋ ਇਹਨਾਂ ਨੂੰ ਉੱਧਰ ਲੈ ਕੇ ਚਲੋ।
ਯਾਰ ਉੱਠ ਖੜ ਮਨੀ ਹੁਣ ਤਾਂ ਉਹ ਵੀ ਆ ਉਹ ਕਹੋ ਭਰਾਵਾ ਬੋਲ ਪਾ ਕੁੱਕੜ ਕੁੱਕੜ ਕੁੱਕ ਕਰਦੇ ਕੁਛ।
ਏਦਾਂ ਨਹੀਂ ਬੋਲ ਸਕਦੇ।
ਇਹ ਵੀ ਆਰਾਮ ਨਾਲ ਬੈਠਾ।
ਓ
ਯਾਰ ਇੱਕ ਤਾਂ ਛੋਟ ਹੋਣੀ ਚਾਹੀਏ ਪਤਾ ਨਹੀਂ ਕਾਹ ਸਾਰਾ ਟੱਬਰ ਛੋਟੋ ਤੇ ਉੱਠ ਮਾਸਕ ਤਾਂ ਉਹ ਅੱਠ ਮਨੀ ਉਹ ਮਨੀ।
ਓਏ ਹੋਏ ਮਸਕ ਆਉਂਦਾ ਕਮਰੇ ਚੋਂ।
ਉੱਠ ਖੜਦਾ ਯਾਰ ਆ ਤਾਂ ਚੱਕ ਫੇਰ ਉੱਠੂਗਾ।
ਨਹੀਂ ਨਹੀਂ ਚੱਕਣਾ ਤੂੰ ਉੱਠ ਫੇਰ ਚੱਕੂਗਾ। ਉੱਠ। ਉੱਠ। ਚੱਲ ਯਾਰ ਉਹ ਪੱਠੇ ਪੁੱਠੇ ਵੱਢ ਲਈਏ ਚੱਲ ਉੱਠ ਜਾਂ ਦਿਨ ਚੜਦਾ ਮੋਰੇ ਮਨੀ।
ਉੱਠੂਗਾ ਯਾਰ ਆਹ ਤਾਂ ਚੱਕ।
ਨਹੀਂ ਇਹ ਰਹਿਣ ਦੇ ਇੱਥੇ ਰਹੂਗਾ।
ਏਦਾਂ ਥੋੜੀ ਉੱਠਣਾ।
ਏ ਅੰਮਾ ਇਹਨਗਾ ਉੱਠ ਹੁਣ।
ਮਨੀ ਉੱਠ ਖੜ ਕਿਉਂ ਬਸ਼ਰਮ ਪੁਣਾ ਫੜੇ ਲਿਆ?
ਆ ਚੱਕ ਇਹਨੂੰ ਕਹਿ ਮੁਰਗੇ ਚੋਰ ਜਾ ਇਹਨੂੰ ਕਹਿ ਚੱਕ ਤਾਂ ਸਹੀ।
ਕਿੱਥੋਂ ਉਧਰੋਂ ਲਿਆਇਆ ਹਵੇਲੀਓਂ ਇਹ?
ਆ ਇਹਨੂੰ ਕਹਿ ਚੱਕ।
ਚੱਕਣਾ ਨਹੀਂ ਤੂੰ ਉੱਠ ਫੇਰ ਚੱਕੂਗਾ ਤੂੰ ਉੱਠ ਪਹਿਲਾਂ।
ਕੰਮ ਵੀ ਇਦਾਂ ਦੇ ਕਰਦਾ ਹਨਾ, ਜਿਹੜੇ ਲੈਂਦੇ ਹੀ ਸਿਰੇ ਦੇ ਕੰਮ ਕਰਦਾ ਗੋਪੀ ਲੈ। ਜੇ ਹਨਾ ਕੁੱਕੜ ਨੇ ਬੈਠ ਕਰ ਦਿੱਤੀ, ਗੋਪੀ ਕਬ- ਚਾਦਰ ਤੇ ਤੋਂ ਨਾ ਧਵਾਈ। ਆ ਲੈ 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 ਕੀ ਕਰਦਾ?
ਇਹ ਸਾਲਾ ਯੋਗਾ ਇਹ ਯੋਗਾ ਕਰਨ ਲੱਗ ਪਿਆ। ਇਹ ਤਾਂ ਯੋਗਾ।
ਉਹ ਉਹ ਕਹਿੰਦਾ ਮਨੀ ਤੂੰ ਵੀ ਕਰ ਉੱਠ ਕੇ।
ਉਹ ਮਨੀ ਉੱਠ ਗਾੜੇ ਯਾਰ ਮਿਹਨਤ ਵਾਲੀ ਗੱਲ ਆ।
ਮੰਮਾ।
ਕੀ ਆ ਡਰਦਾ ਕੀ ਆ ਕੁੱਕੜ ਤੋਂ ਇੱਕ ਡਰਦਾ ਉੱਠ ਖੜ ਮਨੀ ਓਏ।
ਡਰਦਾ ਵੀ ਆ
ਚੱਲ ਉੱਠ ਉਹ ਦੇ ਓਏ ਐਕਸ਼ਨ ਜੇ ਬਹੁਤ ਮਾਰਦਾ ਇਹ ਉਹਦੇ
ਉੱਠੂਗਾ ਮੈਂ ਕੱਪੜੇ ਨਹੀਂ ਪਾਏ।
ਹੈ?
ਯੋਗਾ ਕਰਦਾ।
ਟੀ ਸ਼ਰਟ ਨਹੀਂ ਪਾਈ ਹਜੇ।
ਚੱਲ ਉੱਠ। ਯਾ ਮਨੀ ਉੱਠ ਯਾਰ ਮੈਂ ਤਾਂ।
ਲੈ ਪਾਲਾ ਲੈ। ਟੀ-ਸ਼ਰਟ ਆ ਤੇਰੀ ਆ।
ਉਹ ਦੇਖੋ ਆ ਤੇਰੇ ਸਾਥ ਗਿਆ ਤੇਰੇ ਆਸ਼ਕੇ।
ਪਾਲਾ।
ਲਿਆ ਮੈਂ ਇਹਦੇ ਸਰ ਮੈਨੂੰ ਲੱਗਦਾ ਕੋਈ ਆਉਂਦਾ ਹੈ ਮੈਨੂੰ ਲੱਗਦਾ ਯੋਗਾ ਨਹੀਂ।
ਉਹ ਹੁਣ ਸੋਚਾਂ ਚ ਪਿਆ ਵੀ ਮੈਂ ਕਿੱਥੇ ਆ ਗਿਆ।
ਬੰਦਾ ਜਿਹੜਾ ਸਾਲਾ ਮੇਰੇ ਤੋਂ ਵੀ ਭੈੜਾ ਜਿਹੜਾ ਸੁੱਤਾ ਪਿਆ ਹੈ ਹੱਲੇ ਤੱਕ।
ਆ ਲੈ ਆ ਲੈ ਲੈ।
ਮਨੀ 10 ਵੱਜਣ ਤੇ ਆ ਪੱਠੇ ਵੱਢ ਕੇ ਲਿਆਉਣੇ ਸਿਰ ਤੇ ਸੂਰਜ ਆਇਆ ਮੈਨੂੰ ਪੁੱਛ ਕੇ ਦੇਖੋ ਉੱਠ ਖੜ ਭਰਾ ਪਨੀਰੀ ਬੀਜ ਲਈਏ ਕੋਸਤਾ ਕਰ ਲਈਏ।
ਮਨੀ ਤੂੰ ਵੀ ਬਾਲਾ ਹੀ ਪਛਾਣ ਪੁਣਾ ਫੜਿਆ ਉੱਠ ਖੜਿਆ ਕਰ ਕੋਈ ਸੰਗ ਸ਼ਰਮ ਹੈ ਹੀ ਨਹੀਂ ਹੈਗੀ।
ਕੋਈ ਜ਼ਿੰਦਗੀ 'ਚ ਕੰਮੇ ਕਰ ਲੈ ਜੇ ਕੋਈ ਕਰ ਸਕਦਾ ਹੈ।
ਆ
ਕਦੀ ਕੋਈ ਕੰਮ ਕੀਤਾ ਸੀ ਇਹਨੇ ਕਿਤੇ ਕਿਤੇ ਹੀ ਭਵਾਂ।
ਕੀਤਾ ਸੀ ਉਧਰ ਪੱਠੇ ਵੜ ਵੜ ਰੇੜੇ ਤੇ ਰੇੜੇ ਲਿਆਉਂਦਾ ਰਿਹਾ।
ਓ ਯਾਰ ਆ ਆ ਮਿਹਨਤ ਵਾਲੀ ਗੱਲ ਆ ਪੈਰੀਂ ਹੱਥ ਲਵਾ ਲਾ ਬੁੱਕ ਇੰਨਾ ਕਪਾਈ ਨਹੀਂ ਮਾਰੀ ਦੀ।
ਕਿਉਂ ਲਿਆਉਂਦਾ? ਮੈਂ ਅੱਛਾ ਮਨੀ ਦੱਸੀ ਲਿਆਉਂਦਾ ਨਹੀਂ ਸੀ।
ਆ ਕੱਲ ਨੂੰ ਇਦਾਂ ਦਾ ਰਿਸ਼ਤਾ ਆ ਗਿਆ ਕੀ ਕਹੂੰਗੀ ਵਿਚੋਲਿਆਂ ਨੂੰ?
ਵਿਚੋਲਿਆਂ ਨੇ ਕੀ ਕਹਿਣਾ ਨਹਾ ਲੈਂਦਾ ਧੋ ਲੈਂਦਾ 10 ਕੁ ਵਜੇ ਉੱਠ ਖੜਦਾ ਹੁੰਦਾ ਆ। ਫਿਰ ਫਿਰਨ ਚੱਲ ਜਾਂਦਾ ਆ ਫਿਰ ਘੁੰਮ ਫਿਰ ਕੇ ਆ ਕੇ ਕਾਲਾਂ
ਉਹ ਕਹਿੰਦੇ ਇਦਾਂ ਦੇ ਮੁੰਡੇ ਨੂੰ ਕੁੜੀ ਦੇਣ ਨਾਲ ਖੂਹ 'ਚ ਧੱਕਾ ਮਾਰ ਲਵਾਂਗੇ ਇਹਨੂੰ 10 ਮਿੰਟ ਬਾਅਦ ਤਾਂ ਸੁਣਾਂਗੇ।
ਉਹ ਕਹਿੰਦਾ ਨਾਲ ਹੈ ਉਹ ਕਹਿੰਦਾ ਉਹਨੂੰ ਵੀ ਘੁਮਾਇਆ ਕਰੂੰ ਆਪਣੀ ਵਾਈਫ ਨੂੰ ਵੀ ਇਦਾਂ ਹੀ ਤੁਹਾਡੀ ਕੁੜੀ ਸੁੱਖ ਕਰੂ।
ਆ ਡੈਡੀ ਦੇਖ ਲਾ ਹੁਣ ਮੈਂ ਕੁੱਕੜ ਵੀ ਲਿਆਂ ਤਾਂ ਵੀ ਨਹੀਂ ਉੱਠਦਾ।
ਆ ਲੈ ਤਾਂ ਸਹੀ ਸੰਗ ਹੈਗੀ ਇਹਨਾਂ ਨੂੰ। ਕੁੱਕੜ ਦੇ ਕਿੱਥੇ ਬਿਠਾਇਆ ਆ?
ਓਏ ਉੱਠ ਓਏ। ਓ ਮਨੀ।
ਉਹ ਕਹਿੰਦਾ ਨਹੀਂ। ਕੁੱਕੜ ਕਹਿੰਦਾ ਨਹੀਂ ਉੱਠਣਾ।
ਅਮਾ ਠਾਲ ਇਹਦੇ ਹੁਣ ਜੁੱਤੀ ਚੱਕ।
ਮਨੀ ਕੁੱਕੜ ਕਹਿੰਦਾ ਨਹੀਂ ਉੱਠਣਾ ਸਿਰ ਮਾਰਦਾ ਜਿਵੇਂ ਕਹਿੰਦਾ ਮਨੀ ਉੱਠ।
ਉਹ ਤੇਰੀ ਉਹ ਭੈਣ ਨੂੰ ਸਾਲਾ ਨੌ ਲੱਗਦੇ ਆ।
ਕਿੱਥੇ ਲੱਗੇ?
ਉੱਥੇ ਢਿੱਡ ਤੇ।
ਉੱਠ ਵੇ ਉੱਠ ਵੇ ਉੱਠ ਵੇ ਉੱਠ ਵੇ।
ਹਾਂ ਐਵੇਂ ਖਰਾ ਬਣੀ ਜਾਂਦਾ। ਨੌ ਲੱਗਦੇ ਆ ਮੈਂ ਢਿੱਡ ਤੇ।
ਆ ਉੱਠ ਗਾੜ ਉੱਠ ਹੁਣ।
ਮਨੀ ਫੜ ਲਾ ਓਏ ਫੜ ਲਾ ਉਹਨੂੰ। ਉਹ ਕਹਿੰਦਾ ਨਹੀਂ ਉੱਠਣਾ ਕੁੱਕੜੇ ਕਹੀ ਜਾਂਦਾ ਨਹੀਂ ਉੱਠਣਾ।
ਤੇ ਤੂੰ ਹੀ ਨਹੀਂ ਠਾਲ ਕੇ ਰਾਜੀ।
ਨਹੀਂ, ਉਹ ਕਹਿੰਦਾ
ਮਾਂ ਨੇ ਤੇਰੀ ਪੁੱਠਾ ਗਜਾ ਆਇਆ ਹੋਰ ਨਹੀਂ ਕੋਈ ਗੱਲ ਹੈਗੀ।
ਉਹ ਮਨੀ ਉਹ ਕਹਿੰਦਾ ਮਨੀ ਉੱਠ ਕੁੱਕੜ ਸਿਰ ਮਾਰੀ ਜਾਂਦਾ ਕਹਿੰਦਾ ਨਹੀਂ।
ਤੇਰਾ ਹੀ ਚਮਲਾ ਆਇਆ।
ਨਹੀਂ।
ਗੱਲ ਮੈਂ ਸੱਚੀ ਤੇ
ਮਨੀ ਉੱਠ ਖੜਾ।
ਉੱਠ ਖੜਦਾ ਇਹ ਚੱਕੂਗੇ ਤਾਂ ਉੱਠੂਗਾ।
ਚੱਕੋ ਇਹਨੂੰ।
ਇਹਨੂੰ ਕਹ ਉੱਠ ਆਵੇ ਚੱਕ ਕੇ ਛੱਡ ਕੇ ਆ ਉਧਰ।
ਨਾ ਮੈਂ ਨਹੀਂ ਆ ਭਰਾਵਾ ਹੱਥ ਉੱਤੇ ਲਾ ਲਾ ਮੈਂ ਨੀ ਕਦੀ ਲਾਇਆ ਕੁੱਕੜ ਨੂੰ ਹੱਥ।
ਮੈਂ ਤਾਂ ਕਦੀ ਵੀ ਨਾ ਨੇੜੇ ਜਾਈਏ।
ਕੀ ਜਿਹੜੀ ਇਹਦਾ ਹੋਊਗਾ ਕੁਝ ਜ਼ਿੰਦਗੀ 'ਚ ਹੈ? ਤੂੰ ਕੀ ਸੋਚਿਆ?
ਪੱਖਾ ਤਾਂ ਲਾਵਾ।
ਮੈਂ ਕਿਹਾ ਇਹਦੀ ਘਰ ਵਾਲੀ ਕੋਲ ਵੀ ਕਹਿੰਦੀ ਜਿੱਦਾਂ ਇਹ ਫਿਰਦਾ ਉਦਾਂ ਉਹ ਨਾਲ ਘਮਾਊਗਾ ਕਹਿੰਦੀ ਅਗਲੇ ਨੂੰ ਤਾਂ ਮੌਜ ਆ।
ਮੌਜ ਹੀ ਆ ਕਿਹੜਾ ਰੋਜ਼ ਹੀ ਅਸੀਂ ਘੁੰਮਣ ਜਾਈਦਾ। ਵੇ ਇਹਨੂੰ ਬੈਠ ਕਰਦਾ ਨਹੀਂ ਮੈਂ ਸੌਂ ਲੱਗੇ ਸੱਚੀ ਕਰਦਾ ਨਹੀਂ ਚੱਕ ਲਾ। ਚੱਕ ਲਾ ਮਿੰਤ ਦੀ ਗੱਲ ਹੀ ਆ।
ਨਹੀਂ ਉਹ ਤਾਂ ਤੁਹਾਨੂੰ ਕੌਣ ਪਾਗਲ ਕਹੂਗਾ ਕਿ ਕੁੱਕੜ ਤੁਸੀਂ ਏਦਾਂ ਹੁਣ ਕੁੱਕੜ ਲੈ ਕੇ ਆਏ।
ਆ ਦੇਖਿਓ ਜੇ ਬੈਠ ਕਰਤੀ ਚੱਕਦਾ ਇਹਨਾਂ ਨੂੰ ਕਰ ਦੇਣੀ ਜੇ ਹਿਸਾਬ ਨਾਲ ਬੈਠਾ ਉਹ।
ਤੈਨੂੰ ਕਿੱਦਾਂ ਪਤਾ?
ਮੈਨੂੰ ਉਹਦੇ ਲੱਛਣ ਦੀਦੇ ਆ।
ਓਏ।
ਉੱਠ ਵੇ ਭਰਾ।
ਮਨੀ ਚੱਕ ਗੋਪੀ ਚੱਕ ਲਾ।
ਉਹ ਐਵੇਂ ਔੜ ਉੜ ਜਾਂਦਾ ਹੁੰਦਾ ਇਦਾਂ ਦਾ।
ਫਰ ਫਟ ਜਾਣੇ ਉਹਦੇ ਜੇ ਫੋੜ ਗਿਆ।
ਤੂੰ ਕਾਹਤੇ ਪੱਖਾ ਲਾਤਾ ਏ? ਚੱਲ ਉੱਠ। ਬਾ ਮਾੜਾ ਕੁੱਕੜ ਨੂੰ ਦਿਖਾਈ ਦੇ ਉੱਠ ਕੇ ਖੜਾ ਹੋ ਕੇ।
ਹਾਂ ਦਾ ਡਿਆ ਨੂੰ
ਨਹੀਂ ਤਾਂ ਨੂੰ ਹੋ ਕੇ ਦਿਖਾ ਲਈ ਦੇ।
ਹੇ ਜਾ।
ਆ ਉਹਦੇ ਹੱਸੀ ਜਾਂਦਾ ਦਮਕਦਾ ਨਹੀਂ ਹੈਗਾ ਹੀ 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 ਕਰੀ ਜਾਂਦਾ ਬੈਠਾ।
ਇਹ ਤੂੰ ਨਹੀਂ ਜੈਂਟਸ ਮਨੀ ਕਿਸੇ ਕੰਮ ਦੀ ਓਏ।
ਚੁਗਲੀ? ਹੁਣ ਦੰਦਲੇ ਹੀ ਪੈ ਗਏ ਦੋਏ ਨਹੀਂ ਬੋਲਦੇ ਕੁੱਤੇ ਦੇ।
ਦੰਦਲ ਗਾਲੀ ਬਹੁਤ ਸ਼ੈਤਾਨ ਆ ਮਨੀ ਤੈਨੂੰ ਪਤਾ ਕੀ ਕਹਿ ਦਿੰਦੀ ਐ ਮੇਰੇ ਪਿੱਠ ਪਿੱਛੇ?
ਹਾਂ।
ਅਮਾ ਮੈਂ ਸੱਚੀ ਗੱਲ ਆ ਅੱਜ ਮੈਂ ਗਿਆ ਸੀ ਨਾ ਤੁਸੀਂ ਉਹ ਰੱਜ ਕੇ ਚੁਗਲੀਆਂ ਮੇਰੀਆਂ ਕੀਤੀਆਂ ਨਾ।
ਦੱਸ ਕੀ ਕਹਿੰਦੀ? ਕੋਈ ਚੁਗਲੀ ਨਹੀਂ ਕੀਤੀ ਇੱਕ ਵੀ ਨਹੀਂ ਕੀਤੀ ਚੁਗਲੀ।
ਮੈਨੂੰ ਕਹਿੰਦੀ ਗੋਪੀ ਹਨਾ ਕਹਿੰਦਾ ਆ ਕਿ ਇਹਦਾ ਕੀ ਬਣੂਗਾ ਫਲਾਨਾ ਧਮਕੜਾ ਜੇਬ ਤੋਂ ਦਰੀਆਂ ਮੇਰੀਆਂ ਚੁਗਲੀਆਂ ਕੀਤੀਆਂ।
ਨਹੀਂ ਮੈਨੂੰ ਸੌਣ ਲੱਗੇ ਕੋਈ ਬਣਾਉਂਦਾ ਇਹ ਕੁੱਤੇ ਦਾ ਹੱਡ ਮਨੀ ਅੱਗ ਨਾ ਲਾ।
ਮੈਨੂੰ ਸੌਂ ਲੱਗਿਆ ਮਾ ਤੂੰ ਮੈਨੂੰ ਕਿਹਾ ਨਹੀਂ
ਨਾ ਸੁੰਕੀ ਜਾਂਦਾ ਇੰਨੀ ਨੀਂਦੜਾ ਅੜਿਆ। ਵੇ ਤੁਸੀਂ ਧੰਨ ਦੇ ਤੁਸੀਂ ਧੰਨ ਦਾ ਤੁਹਾਡਾ ਬੁੜਾ ਆ।
ਕਿੱਥੇ?
ਮੈਂ ਕਹਿੰਦੀ ਮੈਂ ਹੈਰਾਨ ਵਾਂ ਸੁਣ ਉਹ ਪਤਾ ਉੱਤੇ ਕੀ ਕੀਤਾ ਆ? ਤਾਕੀ ਦੇ ਮੋਹਰੇ ਪੱਲੀ ਤਾਣ ਕੇ ਉਹ ਪਰਦਾ ਜਿਹਾ ਸੱਟ ਕੇ ਐ ਹਨੇਰਾ ਕਰਕੇ ਐਨ ਮਸਤ ਮਸਤ ਸੁੱਤਾ ਪਿਆ ਪੱਖਾ ਲਾ ਕੇ।
ਯਾ ਮਾੜੀ ਗੱਲ ਆ ਅਗਲਾ ਮੈਂ ਨਜ਼ਾਰੇਦਾਰ ਸੁੱਤਾ ਪਿਆ ਹੈ।
ਨੇ
ਤੈਨੂੰ ਉਹਦਾ ਇੰਨੇ ਸਾਲਾਂ ਦਾ ਪਤਾ ਹੀ ਨਹੀਂ ਲੱਗਾ।
ਮੈਨੂੰ ਨਹੀਂ ਪਤਾ ਮੈਨੂੰ ਤਾਂ ਤੁਹਾਡਾ ਵੀ ਨਹੀਂ ਪਤਾ ਲੱਗਾ ਢਿੱਡੋਂ ਜੰਮ ਕੇ ਤੁਹਾਨੂੰ ਅਕਲ ਹੈ ਨਹੀਂ ਰੱਤੀ ਭਰਦੀ ਵੀ।
ਤੈਨੂੰ ਹੀ ਆ ਡੱਬਲ ਜਾਂ ਤੇਰੇ ਟੱਬਰ ਨੂੰ ਅਕਲ ਆ।
ਮੈਂ 4 ਵਜੇ ਦੀ ਉੱਠੀ ਆ।
ਓਏ।
ਸੱਚੋ ਸੱਚ ਦੱਸਦਾ
ਮੈਂ ਸੋਹਣਾ ਬੱਬਾ ਸੌਂ ਜਾ ਨੀਂਦ ਮੇਰੇ ਸੋਹਣੇ ਪੁੱਤ ਤੂੰ ਏਦਾਂ ਜਾਗ ਗਿਆ ਨਾ ਕਰ ਦੇਖ ਤੇਰੀ ਕੱਚੀ ਤੇਲੀ ਆ।
ਐ ਕੁੱਤਿਆ!
ਇੱਧਰ ਆ ਤੈਨੂੰ ਕੱਚੀ ਤੇਲੀ ਆ।
ਖੜ ਜਾ ਮੈਂ ਥੱਪੜ ਮਾਰਨਾ ਤੇਰੇ।
ਆ ਮੈਂ ਦੇਖੀ ਤੇਰਾ ਫੇਸ ਬਿਊਟੀ ਖਰਾਬ ਹੋ ਜੂ ਸੌਂ ਜਾ। ਸੌਂ ਜਾ ਤੇਰਾ ਕੀ ਮਤਲਬ ਸੀ 4 ਵਜੇ ਤੋਂ ਉੱਠਣ ਦਾ? ਤੇ ਕਿਉਂ ਉੱਠੀ ਕਾ ਤੇ 4 ਵਜੇ ਕੀ ਹੋਇਆ?
ਗੱਲ ਤਾਂ ਸੁਣ ਲੈ। 4 ਵਜੇ ਮੈਂ ਉੱਠੀ।
ਕੋ ਕੁੱਤਾ ਕਾਤਾ ਭੌਂਕ ਪਿਆ ਸੀ। ਫਿਰ ਉੱਠੀ ਕੇ ਤੇਰੇ ਵਰਗੀ ਹੈ ਨਾ ਕਦੇ ਉੱਦਾਂ ਹੀ ਸੁੱਤ ਰਹਿੰਦੀ ਐ ਐ ਜਾਂਦੀ ਐ ਢਿੱਡ ਏਦਾਂ ਹਨਾ ਏਦਾਂ ਸੁੱਤੀ ਪਈ ਹੁੰਦੀ ਬਾਏ ਮੌਕੇ ਐ ਨਾ ਕਦੇ ਉੱਦਾਂ ਨਾ ਅੱਖ ਖੁੱਲ ਜਵੇ ਐ ਉੱਠ ਕੇ ਐ ਚੁੰਨੀ ਲੈ ਕੇ ਨਾ ਸਿਰ ਤੇ ਬਾ ਮਾਂ ਦੀਆਂ ਸਾਂਗਾ ਕਿ ਬਾਥਰੂਮ ਬੂਥਰੂਮ ਜਾ ਕੇ ਨਾ ਆ ਕੇ ਐ ਅੱਖਾਂ ਵੀ ਨੀ ਖੋਲਦੀਆਂ।
ਹਾਂ। ਦੇਖ ਲੈ ਸਾਂਗਾ ਲਾਉਂਦਾ ਮਾਂ ਦੀਆਂ।
ਫਿਰ ਸਵੇਰ ਨੂੰ ਨਾ ਕਿਹੜਾ ਸਾਰੀ ਰਾਤ ਸੁੱਤੇ ਨੇ।
ਲੈ ਲੈ ਐ ਪੈ ਗਏ ਹਨਾ ਅੱਗ ਲਾਉਣਾ ਕੀ ਸੂਆ ਨਾ ਇੱਥੇ ਕੀ ਆ ਦੇ ਕੋ ਏਸੀ ਲਾਓ 2 ਮਿੰਟ।
ਹਾਂ।
ਐ ਐ ਪੈ ਕੇ ਸਵੇਰ ਨੂੰ ਉੱਠ ਕੇ ਨਾ ਸਾਡੇ ਕੋਲ ਪਖੰਡ ਕਰਨੇ।
ਹੂੰ।
ਜੇ ਕਿ ਤੇਰੇ ਵਰਗੇ ਨੂੰ ਕਹਿ ਦਈਏ ਚਾਹ ਦਾ ਘੁੱਟ ਦੇ ਦੇ ਇੱਕ ਬਣਾ ਕੇ। ਇੱਥੋਂ ਮੈਂ ਤਾਂ ਸਾਰੀ ਰਾਤ ਸੁੱਤੀ ਨੀ। ਸਾਰੀ ਰਾਤ ਜਾ ਕੇ ਕੱਟੀ।
ਸੁੱਤੀ ਮੈਂ ਸ-
ਸਾਲਾ ਹੁਣ ਬਾਥਰੂਮ ਕਰਨ ਨੂੰ ਵੀ ਸਾਰੀ ਰਾਤ ਜਾ ਕੇ ਕੱਟੀ।
ਗੱਲ ਤਾਂ ਸੁਣ ਲੈ ਸੁਣਦਾ ਹੈ ਨਹੀਂ ਮੇਰੀ
ਚਾਹ ਇੱਕ ਚਾਹ ਦਾ ਘੁੱਟ ਤੈਨੂੰ ਕਹਿ ਦਈਏ ਨਾ ਚਾਹ ਦਾ ਘੁੱਟ ਬਣਾ ਦੇ। ਉਹ ਨਹੀਂ ਤੈਂ ਸੌ ਨਖਰੇ ਕਰ ਕਰ ਕੇ ਬਣਾਉਣਾ। ਰਾਤ ਤੇ ਤੋਂ ਮੈਂ ਰੋਟੀ ਮੰਗੀ ਤੈਂ ਨਾ ਮੱਥੇ ਤੀੜੀ ਪਾ ਕੇ ਤੂੰ ਅੰਦਰ ਵੜ ਗਈ।
ਕਿਉਂ ਪਾਈ ਕਿਉਂ ਪਾਈ? ਉਹ ਵੀ ਸੁਣ- ਦੱਸ ਕਿਉਂ ਪਾਈ?
ਮੈਨੂੰ ਕੀ ਪਤਾ ਕਿਉਂ ਪਾਈ?
ਮਨੀ ਇਹ- ਇਹਨੂੰ ਮੈਂ ਹਨਾ ਰੋਟੀ ਪਕਾ ਕੇ ਸਬਜ਼ੀ ਬਣਾ ਕੇ ਇਹਨੂੰ ਮੈਂ ਹਾਕ ਮਾਰੀ। ਮੈਂ ਕਿਹਾ ਗੋਪੀ ਰੋਟੀ ਖਾ ਲਾ। ਮੈਨੂੰ ਤਾਂ ਹਜੇ ਭੁੱਖ ਨਹੀਂ। ਮੈਂ ਰੋਟੀ ਖਾ ਕੇ ਹਜੇ ਅੰਦਰ ਹੀ ਵੜੀ ਆ। ਕੀ ਬਣਾਇਆ? ਫੇਰ ਮੈਂ ਆਉਣਾ ਹੀ ਸੀ ਮੈਂ ਕਿਹਾ ਜਦ ਕਿਉਂ ਪੰਜਾਂ ਮਿੰਟਾਂ ਬਾਅਦ ਤੈਨੂੰ ਭੁੱਖ ਲੱਗ ਗਈ ਕੀ ਗੱਲ?
ਯਾਰ ਬੰਦਾ ਤੇਰੋਂ ਢਿੱਡ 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 ਦੇ ਚੂਹਿਆਂ ਦਾ ਪਤਾ ਕਿਹੜੇ ਵੇਲੇ?
ਆਪਣੀਆਂ ਤੀਵੀਆਂ ਨਾਲ ਆ ਕੇ ਇਦਾਂ ਦੇ ਡਰਾਮੇ ਕਰਿਓ ਮੇਰੇ ਨਾਲ ਨਾ ਕਰਿਓ ਹਾਂ
ਲੈ ਤੀਵੀਆਂ ਤਾਂ ਹੀ ਪਲਕੋਂ 'ਤੇ ਬਿਠਾ ਕੇ ਰੱਖਣੀਆਂ ਤੀਵੀਆਂ ਦੀ ਗੱਲ ਨਾ ਕਰਿਆ ਕਰ ਤੀਵੀਆਂ ਦੀ ਗੱਲ ਨਾ ਕਰ।
ਤੇ ਕੀ ਗੱਲ ਮਾਂ ਨਾਲ ਹੀ ਬੈਰ ਵਾ?
ਮਾਂ ਨੇ ਜਿਹੜਾ ਸਾਡੇ ਬੁੜੇ ਨਾਲ ਬੈਰ ਕੱਢਿਆ ਉਹ ਜਿਹੜਾ ਤੂੰ ਸਾਡੇ ਬੁੜੇ ਨਾਲ ਬੈਰ ਕੱਢਿਆ ਇੰਨੇ ਸਾਲਾਂ ਦਾ ਉਹ।
ਨਹੀਂ, ਮਾਂ ਨਾਲ ਹੀ ਬੈਰ ਵਾ। ਨਹੀਂ ਸਵੇਰ ਦੀ ਹੁਣ ਤੂੰ ਗੱਲ ਸੁਣਦਾ ਕਾਹਦੇ ਨਹੀਂ ਵੀ 4 ਵਜੇ ਕੀਤਾ ਕੀ ਉੱਠ ਕੇ?
ਮੈਂ 4 ਵਜੇ ਤੱਕ ਕੱਖ ਨਹੀਂ ਕੀਤਾ।
ਹਾਏ ਓ ਰੱਬਾ।
ਵੀ ਮੈਂ ਮਰ ਜਾ।
ਮਨੀ 4 ਵਜੇ ਉੱਠੀ।
ਫੇਰ।
ਸੁਖਵਿੰਦਰ ਨਾਲ ਮੈਂ ਸੈਰ ਕਰਨ ਗਈ ਤਰਖਾਣ ਬਾਜ਼ਾਰ ਤੋਂ ਉੱਧਰ ਸੈਰ ਕਰਕੇ ਆ ਕੇ ਆ ਕੇ ਨਾ ਫੇਰ ਮੈਂ ਆ ਕੇ ਮੈਂ ਕੀ ਕੀਤਾ ਪੁੱਛ ਤਾਂ ਲੈ।
ਲੈ। ਬਹੁਤ ਬਾਤ ਹੈ ਤਾਂ ਬਹੁਤ ਓਲੰਪਿਕ ਜਿੱਤਣੇ ਆ। ਤੈਨੂੰ ਕੌਣ ਕਹਿੰਦਾ ਸੈਰ ਕਰਨ ਨੂੰ? ਅੱਛਾ ਕੀ ਕੀਤਾ?
ਪੱਖਾ ਲਾਇਆ। ਮੈਂ ਉਹ ਜਿਹੜਾ ਛਾਣ ਲਿਆਇਆ ਸੀ।
ਉਹ ਬਹੁਤ ਬਹਾਦਰੀ ਵਾਲਾ ਕੰਮ ਆ। ਤੇਰੇ ਦੇਖੇ ਗੁੱਟ ਗੁੱਟ ਦਾ ਐਨ ਬੜਾ ਪੈ ਤੇ ਜਿਹੜੇ ਮੈਂ ਕੰਮ ਕਰਦਾ ਜਾ ਕੇ।
ਓਹੋ ਤੁਸੀਂ ਤਾਂ ਕਰ ਨਹੀਂ ਸਕੇ ਇੰਨੇ ਚਿਰ ਦੇ। ਨਹੀਂ ਤੁਸੀਂ ਤਾਂ ਕੀਤੇ ਨਹੀਂ ਉਹ। ਕਿੰਨੇ ਦਿਨ ਹੋ ਗਏ ਕਣਕ ਵੱਢੀ ਨੂੰ ਛਾਣ ਸਾਰਾ ਮੈਂ ਸਵਾਰਿਆ।
ਜਾਂ ਬੁੜੀਆਂ ਦੇ ਕੰਮ ਆ। ਬੁੜੀਆਂ ਦੇ ਕੰਮ ਆ।
ਫੇਰ ਮੈਂ ਆ ਕੇ ਸਾਰੀਆਂ ਡ- ਡੋਰਾਂ ਸਾਰੀਆਂ ਤਾਕੀਆਂ ਸਾਫ਼ ਕੀਤੀਆਂ ਕੱਪੜੇ ਨਾਲ।
ਉਹ ਅਸੀਂ ਤਾਂ ਸਾਲੇ ਇੱਥੇ ਕਿਹੜੇ ਕਿਹੜੇ ਕੀਤੀਆਂ?
ਅੱਛਾ ਮਨੀ ਸਸੂ ਉਮਰ ਹੋ ਗਈ ਜਿੰਨੀ
ਤੁਹਾਡੀ ਉਮਰ ਕਿੰਨੀ ਹੋ ਗਈ ਅੰਮਾ ਜੀ?
ਦੋ ਘੱਟ
ਨਹੀਂ
ਹੋਣੀ ਆ
ਦੋ ਘੱਟ
ਕਿੰਨੀ ਹੋ ਗਈ ਹੈ
ਮੈਨੂੰ ਨਹੀਂ ਪਤਾ
60
ਹੈ?
ਉਹ 60 ਦੀ ਨਾ ਹੋ ਗਈ ਮੈਂ ਹੋਏ
ਕਿੰਨੀ ਉਮਰ ਹੋ ਗਈ?
ਨਹੀਂ ਤੂੰ ਤਾਂ ਨਿਆਣੀ ਹੈ ਤੇਰੇ ਤੇ ਨੋਟਸ ਪਏ ਆ ਕਾਲਜ ਦੇ ਪੂਰੇ ਕਰਨ ਵਾਲੇ।
ਤੁਸੀਂ ਮੈਨੂੰ ਇਹ ਦੱਸੋ ਤੁਹਾਡੀ ਉਮਰ ਕਿੰਨੀ ਹੋ ਗਈ?
ਹੋ ਗਈ 50 ਦੀ ਦੇਖੀ।
50 ਦੇ ਨੇੜੇ ਹੋ ਗਏ?
ਹਾਂ।
50 ਸਾਲਾਂ ਦੇ ਤੁਸੀਂ ਹੋ ਗਏ ਆ।
ਹਾਂ
ਤੁਸੀਂ 50 ਸਾਲਾਂ ਦੇ ਮੈਨੂੰ ਲੱਗਦਾ ਨਹੀਂ ਕਿ ਆਪਣੀ ਜ਼ਿੰਦਗੀ ਦੇ 5 ਕਿਲੋਮੀਟਰ ਪੂਰੇ ਕੀਤੇ ਹੋਊਗੇ ਤੁਰ ਕੇ।
ਦੌਰ ਫਿਟੇ ਲਾਹਨਤ ਤੇਰੇ ਇਹ
ਮੈਨੂੰ ਨਹੀਂ ਲੱਗਦਾ ਤੁਸੀਂ ਇੰਨਾ ਕਦੀ ਤੁਰੇ ਹੋਵੋਗੇ।
ਬੇ ਮੈਂ ਕਿੱਥੋਂ ਮੁੜ ਕੇ ਆਉਂਦੀ ਆ ਉਹ ਫ- ਫਲਪੋਤੇ ਦੀ ਨਹਿਰ ਤੋਂ ਆਉਂਦੀ ਮੁੜ ਕੇ।
ਬਚਾ ਰੱਖ ਜਿੱਦਣ ਤੇਰੀਆਂ ਨਾ ਕੋਈ ਬਾਲੀਆਂ ਬੂਲੀਆਂ ਲਾ ਕੇ ਲੈ ਗਿਆ।
ਲੈ ਸੁਣ ਲੈ ਤਾਂ ਮੇਰੇ ਬਾਲੀਆਂ ਮੈਂ ਪਾਉਂਦੀ ਨਹੀਂ ਮੈਂ ਪਾਉਂਦੀ ਨਹੀਂ ਬਾਲੀਆਂ।
ਔਰ ਡੇਡੀਆਂ ਆ ਆ
ਹਾਏ ਧੀਏ
ਮੈਂ ਤਾਂ ਲਾ ਕੇ ਰੱਖੀਆਂ ਆ ਓ ਹਰਾਮ ਦਿਆ ਹਟ ਜਾ ਹਟ ਜਾ ਨਾ ਸਤਾਵੋ ਮੈਨੂੰ।
ਆ ਡੱਕਰੇ ਜਿਹੜੀਆਂ ਲਾ ਜਿੱਦਣ ਆ ਨਾ ਉਹ ਕੋਈ ਲਾ ਕੇ ਲੈ ਗਿਆ। ਤੈਨੂੰ ਇੰਨਾ ਦੱਸਤਾ।
ਨਾ ਉਹ ਤਾਂ ਡੈਗ ਪਈ ਅੱਗੇ ਆ ਦੇ ਉੱਪਰਲੀ। ਸੌ ਲੱਗੇ ਮਗੋਪੀ ਇਦਲੀ ਬਾਲੀ।
ਹਾਂ ਨਹੀਂ ਤੇਰੀ ਭੈਣ ਦਾ ਫੋਨ ਨਹੀਂ ਆਇਆ?
ਉਧਰ ਉਹ ਆ ਮੈਸ ਰੈਂਗ ਉਹ ਮੈਨੂੰ ਯਾਰ ਸਮਝ ਨਹੀਂ ਸਾਲੀ ਨੇ ਇਦਾਂ ਆਹ ਕਿਹੜਾ ਉਹਦਾ ਪਿਆਰ ਹੈ ਟਰੂ ਲਾਵੇ ਆ।
ਮੈਂ ਯਾਰ ਯਾਰ ਹੁੰਦਾ ਆ
ਉਹ ਭਰਾਵਾ ਰਾਤੀ ਰੋਈ ਜਾਵੇ। ਰਾਤੀ ਰੋਈ ਜਾਵੇ ਮੈਂ ਕੀ ਹੋਇਆ?
ਹੋਰ ਗਿਆ
ਮਨੀ ਮੈਂ ਕਹਾ ਯਾਰ ਰੁਪਈਆ ਦੇ ਦੇ ਮੈਂ ਕੀ ਹੋਇਆ? ਮੇਮ ਨੂੰ ਦੇਣਾ ਮੈਂ ਕਿਹਾ ਠੀਕ।
ਆਬੇ ਦੇ ਤੂੰ ਵਾਅਦਾ ਕੀਤਾ ਸੀ ਮੁੱਕ ਹੀ ਜਾਂਦਾ ਹੁਣ।
ਤੁਹਾਨੂੰ 2000 ਦਿੱਤਾ ਨਹੀਂ
ਸਾਨੂੰ ਕਾ ਦਿੱਤਾ 2000
ਤੇ ਤੁਹਾਨੂੰ ਅੰਮਾ ਜੀ ਮੈਂ 2000
ਉਹ ਤਾਂ ਤੂੰ ਮੈਨੂੰ ਦਿੱਤਾ ਆਪਣੇ ਕਦੋਂ ਕਾਹਦਾ ਦਿੱਤਾ ਤੂੰ?
Mother Day ਤੇ।
ਆਹੋ ਉਹ ਦਿੱਤਾ ਸੀ।
ਬਲੈਕ ਨਹੀਂ ਕਰਦੇ ਇਹ। ਠੀਕ ਹੈ।
ਇੱਕੋ ਹੀ ਗੱਲ ਆ ਸਾਡਾ ਹਜ਼ਾਰ ਹਜ਼ਾਰ ਰੱਖ ਲੈ।
ਕੋਈ ਗੱਲ ਨਹੀਂ ਫਿਰ ਉਹ ਐਸੇ ਗੱਲ ਤੇ ਮੰਨੀ ਰਹੀ। ਉਦਾਂ ਕਹਿੰਦਾ ਮੰਮੀ ਤੂੰ ਮੈਨੂੰ ਦੱਸਿਓ ਤੁਸੀਂ ਤੁਹਾਨੂੰ ਕੀ ਚਾਹੀਦਾ ਮੈਂ ਲੈ ਕੇ ਦਊਂ।
ਮੈਨੂੰ ਦੱਸੋ ਕੀ ਚਾਹੀਦਾ?
ਇਹ ਇੱਧਰ ਹੈਲੋ ਇੱਧਰ ਮੂੰਹ ਕਰ ਮੇਰੇ ਮੂੰਹ ਵੱਲ ਦੇਖ ਮੈਂ ਤੈਨੂੰ ਕੀ ਕਿਹਾ ਸੀ?
ਕੀ ਕਿਹਾ ਸੀ?
ਇਹ ਸਭ ਉਦੋਂ ਉਦੋਂ ਦੇ ਡਰਾਮੇ ਸੋਚਦੇ ਮੁੰਡੇ।
ਇਹ ਗੱਲ ਤੇਰੀ ਸੱਚੀ ਆ ਮਨੀ ਤੂੰ ਨਹੀਂ ਮੇਰੇ ਕੰਮ ਆਉਣਾ।
ਇਹ ਉਦੋਂ ਉਦੋਂ ਦਾ।
ਮੈਂ ਮੈਂ ਤੁਹਾਨੂੰ ਚਾਕਲੇਟ ਦਿੱਤੀ ਤੇ 2000 ਰੁਪਈਆ ਦਿੱਤਾ ਮਾੜੀ ਦਿੱਤਾ ਨੀ, ਇਹਨੇ ਕੀ ਦਿੱਤਾ?
ਬਾਤ ਸੁਣ ਲੈ।
ਹਮ, ਕੁਛ ਨਹੀਂ
ਦੁਆਵਾਂ ਵੀ ਨਹੀਂ ਦਿੱਤੀਆਂ।
ਯਾਰ ਅੰਮਾ
ਮਨੀ ਨਹੀਂ ਗੋਪੀ ਤੂੰ ਕੁਛ ਨਹੀਂ ਦਿੱਤਾ ਮਦਰ ਡੇ ਤੇ। ਮਦਰ ਡੇ ਤੇ ਨਿਆਣੇ ਦਿੰਦੇ ਆ ਮਾਪੇ ਨੂੰ ਤੇ ਪਿਆ ਮੁੱਕਰੀ ਨਾ ਹੋਣਾ।
अच्छा अगर इसके पास बंगला है गाड़ी है दौलत है शोहरत है इसके पास मेरे पास माँ है। देख कुछ माँ है। ਠੀਕ ਆ?
ਮਾਂ ਨੂੰ ਪਿਆਰ ਮਾਂ ਨੂੰ ਦੇਈਦਾ ਵੀ ਹੁੰਦਾ ਪੈਸਾ ਧੇਲਾ।
ਯਾਰ ਅੰਮਾ ਤੁਸੀਂ ਯਾਰ ਪੈਸੇ ਧੇਲੇ ਦੀ ਗੱਲ ਕਰੋ ਤਾਂ ਬੰਦੇ ਦੀ ਹੁਣ ਜੇਲ੍ਹ ਦੇ ਵਿੱਚ ਤੈਨੂੰ ਪਤਾ ਮੇਰੀ ਜੇਬ ਤੋਂ ਨਹੀਂ ਸ਼ੇਰ ਨਹੀਂ ਉੱਦਾਂ ਕੁਛ ਉੱਦਾਂ ਬਣਿਆ।
ਇੱਥੇ ਕੀ ਲਿਖਿਆ ਕਿਤੇ ਮਾਂ ਲਿਖਿਆ? ਬਾਂਹ ਤੇ ਮਾਂ ਲਿਖਿਆ?
ਨਹੀਂ ਮੇਰੀ ਗੱਲ ਜੇਬ ਦੇ ਵਿੱਚੋਂ ਮੇਰੇ ਤੂੜੀ ਨਿਕਲਦੀ ਤੂੜੀ ਤੇ ਕੀ ਦੇ ਦੇਵਾਂ? ਗਰੀਬ ਬੰਦਾ ਕੀ ਦੇ ਦੇਵੇ ਯਾਰ ਮਦਰਸ ਡੇ ਤੇ?
ਮਨੀ ਸਾਰਾ ਕੁਛ ਹੁਣ ਇਹਦੇ ਕੋ ਕਣਕ ਦੇ ਪੈਸੇ ਇਹਦੇ ਕੋ।
ਆਹੋ ਉਹੀ ਰੜਕਦੇ
ਸਾਰੀ
ਉਹ ਬਈ ਮੈਨੂੰ
ਆ।
ਜ਼ਿੰਮੇਵਾਰੀਆਂ ਇਹਦੇ ਕੋ।
ਵੀ ਦੇ ਦੇ ਥੋੜੇ ਬਹੁਤੇ ਹੁਣ।
ਹੈ?
ਤੇ ਜਮਾ ਕਰਾ ਕੇ ਆਏਗਾ ਕ- ਕੰਮ ਨੂੰ।
ਦੁੱਧ ਦੇ ਪੈਸੇ ਮੁੱਕ ਗਏ ਨਾਲ ਸਾਰੇ ਜਿਹੜੇ ਆਏ ਸੀ। ਹੈ ਨਹੀਂ ਦੋ 1500 ਨੂੰ ਦੇਤਾ ਛੋਟੋ ਨੂੰ। ਹੈ ਨਹੀਂ ਮੇਰੇ ਕੋਲ ਹੁਣ ਕੋਈ ਪੈਸਾ ਨਹੀਂ।
ਜਿਹੜਾ ਮੈਂ 2000
100
ਯਾਰ
ਦਿੱਤਾ ਏ।
100 ਵਜੇ
ਅੰਮਾ ਦੇਖ ਖੇਤੀਬਾੜੀ ਦਾ ਹੀ ਆਪ ਕਰਦੇ ਆ ਤੂੰ ਘਰ ਦਾ ਕੰਮ ਸਾਰਾ ਆਪ ਕਰਿਆ ਕਰ।
ਜਿਹੜਾ ਮੈਂ 2000 ਦਿੱਤਾ ਏ ਉਹ।
ਸਿੱਧੀ ਗੱਲ ਆ ਠਾ ਦੇ ਅਸੀਂ ਨਹੀਂ ਲਾਉਣਾ।
ਉਹ ਤਾਂ ਮੈਂ ਰੱਖਿਆ ਸੀ।
ਹੈ?
ਅਸੀਂ ਨਹੀਂ ਲਾਉਣਾ। ਅੰਮਾ ਉਹਨੂੰ ਠਾ ਦੇ ਤੂੰ ਆਪ ਘਰ ਘਰ ਦਾ ਕੰਮ।
ਕਿ ਮੇਰੇ ਤੋਂ ਨਹੀਂ ਹੁੰਦਾ।
ਤੈਨੂੰ ਕੀ ਹੋਇਆ? ਤੈਨੂੰ ਕੀ ਹੋਇਆ?
ਹਾਏ ਏਦਾਂ ਦੇ ਮੁੰਡੇ ਏਦਾਂ ਦੀ ਔਲਾਦ।
ਤੈਨੂੰ ਕੀ ਹੁੰਦਾ ਮਾ ਤੈਨੂੰ ਕੀ ਹੁੰਦਾ?
ਅੱਛਾ ਨਹੀਂ ਇੱਕ ਮਿੰਟ ਇਦਾਂ ਦੀਆਂ ਪਤਾ ਕੀ ਕਰਦੀਆਂ? ਮੇਰੀ ਗੱਲ ਸੁਣ ਸੱਸਾਂ ਪਤਾ ਕੀ ਕਰਦੀਆਂ?
ਇਹਨੂੰ ਬੋਲਣ ਦੀ ਤਾਂ ਮਾੜੀ ਅਕਲ ਨਹੀਂ।
ਹੁਣ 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 ਤੁਸੀਂ ਕੰਮ ਵਾਲੇ ਹੁਣ ਕੰਮ ਕੰਮ ਵਾਲੀਆਂ ਲਾਈਆਂ ਹਨਾ?
ਮੰਮੀ ਜੀ ਕਹੀਦਾ ਹੁੰਦਾ। ਮੰਮੀ ਜੀ ਕਹੀਦਾ ਹੁੰਦਾ।
ਆਪਣੀ ਵਾਰ ਨੂੰ ਲਾਈਆਂ ਜਿੱਦਣ ਨੌਹਾਂ ਆ ਗਈਆਂ ਉਦਣ ਤੁਸੀਂ ਕੰਮ ਵਾਲੀਆਂ ਠਾ ਦੇਣੀਆਂ।
ਉਦਣ ਮੈਂ ਦੋ ਵਾਧੂ ਲਾਉਂ
ਅੱਲਾ ਦੋ ਬਾਅਦ ਮੈਂ ਜਾਣਦਾ ਤੈਨੂੰ ਤਾਂ ਉਹ ਵੀ ਨਹੀਂ ਸੱਦਣੀ ਤੈਂ ਕਹਿੰਦਾ ਨਹੀਂ।
ਦੋ ਵਾਧੂ ਲਾਉਂ
ਨਹੀਂ ਅੰਮਾ ਜੀ ਤੁਸੀਂ ਇਹਨੂੰ ਪੁੱਛੋ।
ਹੁਣ ਛੋਟ ਰਹਿਣ ਦੇ ਹੁਣ ਮੇਰੀ ਨੌ ਆ ਗਈ ਆ, ਹੁਣ ਉਹ ਆਪੇ ਹੀ ਕਰ ਲੈਂਦੀ ਹੈ।
ਕਿਉਂ ਕੀ ਗੱਲ ਨਾ ਲੈ ਕੇ ਆਉਣੀ ਕਿ ਨੌਕਰਾਣੀ ਲੈ ਕੇ ਆਉਣੀ ਆ?
ਨੌ ਕੀ ਗੱਲ? ਇਹ ਤੇ ਤੇਰੀ ਸੋਚ ਆ।
ਮੇਰੀ ਤਾਂ ਹੈ ਨਹੀਂ ਤੂੰ ਸੋਚਦਾ ਮਨੀ ਇਹ ਸੋਚਦਾ।
ਆ ਆਪਾਂ ਨੇ ਸਿੱਧੀ ਗੱਲ ਆ
ਤੁਸੀਂ ਇਹਨੂੰ ਕਹਿੰਦੇ ਨੇ ਤੂੰ ਕੀ ਹੁੰਦਾ?
ਬੋਲ ਜੋ ਬਕਲੇ ਨਹੀਂ ਮੈਂ ਕੀ ਕਰਾਂ?
ਜਿਹੜੀ ਆਈ ਆਪਣੀ ਜਨਾਨੀ ਨੂੰ ਕਿਹਾ ਕਰਨਾ ਜਾਨ ਮੇਰੀ ਏ ਤੂੰ ਲਿਸ਼ਕ ਪੁਸ਼ਕ ਕੇ ਬੈਠ ਪਰ ਫ੍ਰੈਗਨੈਂਸੀਆਂ ਲਾ ਕੇ ਪੂਰੀਆਂ।
ਗੋਪੀ ਬੋਲ ਬਾਣੀ ਮਾੜੀ ਕਰੀ ਦੀ ਹੁੰਦੀ ਆ।
ਨੇ
ਜੇ ਕਿਤੇ ਇੱਧਰ ਦੀ ਵੀ ਲੰਘੇ ਨਾਲ ਹੀ ਸਮੈਲ ਆਵੇ ਇੱਧਰ ਦੀ ਨਹੀਂ ਆ ਰਹੀ
ਨੇ। ਇਹ ਮਾਂ ਨਾਲ ਹੀ ਬੈਰ ਵਾ।
ਮਾਰਾ ਯਾਰ ਤੈਂ ਹੁਣ ਤੇ ਫ੍ਰੈਗਨੈਂਸੀਆਂ ਲਾਉਣੀਆਂ ਤੇਰੀ ਉਮਰ ਏ ਫ੍ਰੈਗਨੈਂਸੀਆਂ ਦੀ ਲਾਉਣ ਵਾਲੀ ਆ।
ਤੇ ਮੈਂ ਇੰਨੀ ਵੀ ਬੁੜੀ ਨਹੀਂ ਹੋ ਗਈ।
ਲੋ ਤੂੰ ਤਾਂ ਕੱਲ ਮੁਟਿਆਰ ਆ ਤੂੰ ਆਪਣੇ ਨੋਟਸ ਪੂਰੇ ਕਰ ਕਾਲਜ ਦੇ ਤੈਨੂੰ ਪਤਾ ਹੈ ਤੇਰੇ ਕੱਲ ਪੇਪਰ ਵੀ ਆ।
ਹਾਂ। ਦੇ ਲੈ ਮਨੀ ਕਿੱਦਾਂ ਬੋਲਦਾ ਮਾਂ ਨੂੰ।
ਅੰਦਰ ਵੜ ਜਾ ਨਬਾ ਅੰਦਰ ਵੜ ਬੁੜ ਨਹੀਂ ਜਾ ਆਪਣਾ ਉੱਧਰ ਵੜ ਜਾ ਅੰਦਰ ਆਪਣੀ ਪੜ੍ਹਾਈ ਪੂਰੀ ਕਰ ਸਟੱਡੀ ਯਾਰ ਬੋਲ ਬਾਣੀ ਆ ਮੈਂ ਮੇਰੀ ਹੈ ਕਿ ਮੈਂ ਦੇਸੀ ਸ਼ੁੱਧ ਬੋਲ ਬਾਣੀ ਆ।
ਨਹੀਂ ਬੋਲ ਬਾਣੀ ਤਾਂ ਚੱਜ ਦੀ ਕਰ।
ਤੂੰ ਮੰਮੀ ਜੀ ਕਿਆ ਕਰ।
ਉਹ ਯਾਰ ਜੀ ਪਿੱਛੇ ਥੋੜਾ ਲੇਟ ਹੋ ਜਾਂਦਾ ਆ ਮੈਂ ਕੀ ਕਰਾਂ ਮੇ ਮੇਰੇ ਤੋਂ
ਹਾਂ।
ਤੇ ਤੈਨੂੰ ਕਾਹ ਹੀ ਦੇ ਕੇ ਕਾਲ
ਜੀ ਲੇਟ ਹੋ ਜਾਂਦਾ।
ਫੇ ਮੰਮੀ ਮੰਮੀ ਦੀ ਚਪੇੜਾ ਮੋਰੇ
ਮਾਰਦੀ।
ਕਾਲ ਨਹੀਂ ਮਾਰਦੀ ਨਹੀਂ ਅੰਮਾ ਮੇਰੀ ਅੱਗਾ ਸੁਣ ਲਾ ਦੇਖ ਰਿਸਪੈਕਟ ਹੋਣੀ ਚਾਹੀਦੀ ਹੈ ਦਿਲ ਦੇ ਵਿੱਚ ਆ ਜੀ ਜੂ ਕਹਿ ਕੇ ਫਲਾਨਾ ਕਹਿ ਕੇ
ਆ ਜਾਂਦੀਆਂ ਵੇ ਜੇ ਤੇਰਾ ਲੇਟ ਹੋ ਜਾਂਦਾ ਨਾ ਵੀ।
ਤਾਂ ਹਜ਼ਾਰ ਇਹਨੇ ਦੇ ਦਿੱਤਾ ਗੋਪੀ ਨੇ।
ਮੈਂ ਕਿਹੜੇ ਵੇਲੇ ਦਿੱਤੇ?
ਤੇ ਮੈਨੂੰ ਕਹਿੰਦੇ ਉਹਨਾਂ ਚ ਦੇ ਦੇ, ਮੈਂ ਦੇ ਦਿੱਤਾ ਸੀ।
ਉਹਨਾਂ ਚੋਂ ਪਤਾ ਹੀ ਨਹੀਂ ਕਿੰਨੇ ਕੁ ਉੱਥੋਂ ਕੱਢ ਕੱਢ ਖਾੜਤਾ ਆ।
ਖਤਮ ਹੋ ਗਏ ਹੁਣ, ਹੈ ਨਹੀਂ ਫਿਨਿਸ਼।
ਉਹਨਾਂ ਕੀ ਕਰੀਏ?
100 ਰੁਪਈਆ ਪਿਆ। ਉਹਨਾਂ ਸਹੀ ਨਹੀਂ 100 ਰਹਿ ਗਿਆ।
ਉਹ ਵੀ ਦੇ ਦਿੰਦੀ।
ਕੀ ਗੱਲ ਆ, ਖਲ ਮੰਗਾਈ, ਪੇੜਾ ਮੰਗਾਇਆ, ਉਹ ਮੰਗਾਇਆ, ਉਹਨੂੰ ਦਿੱਤਾ ਕਿਤੇ ਸੂਈ ਜਾਂਦੀ ਅਲਮਾਰੀ 'ਚ। ਤੁਸੀਂ ਤਾਂ ਸੋਚਦੇ ਅਲਮਾਰੀ ਸੂਈ ਜਾਂਦੀ ਆ। ਨਹੀਂ ਆਹੋ ਫੇ
ਤੈਨੂੰ ਇੰਨਾ ਦੁੱਖ ਹੈ ਉਦੋਂ ਬੋਲ ਬੋਲ ਰੋਂਦਾ ਈ ਤੂੰ ਦੇ ਦੇ। ਤੂੰ ਵੀ ਕੰਮ ਕਰਦਾ।
ਖਰੇ ਹੁਣ ਦਿੱਤੇ ਹੀ ਹੋਊਗੇ।
ਹੈ?
ਆ ਫਲ ਫਰੂਟ ਲੈ ਕੇ ਦੇ ਕੇ ਆਇਆ
ਲਿੰਡੀ ਲੈ ਕੇ ਆਇਆ ਤੂੰ।
ਅੱਛਾ ਤਾਂ ਮੈਂ ਉਹ ਬਾਬੇ ਤੋਂ ਬਗੈਰ ਪੁੱਛਦਾ।
ਉਹ ਬਹਾਦਰੀ ਕੀਤੀ।
ਦਵਾਈ ਲੈਣ
ਘਰ ਸਬਜ਼ੀ ਨਹੀਂ ਲਿਆਉਂਦਾ ਕਦੀ।
ਘਰ ਸਬਜ਼ੀ ਇਹਨੇ ਨਾਲ।
ਘਰ ਤੇਰੇ ਨਿਆਣੇ ਇੱਥੇ ਰੋਟੀ ਤੋਂ ਬੈਠੇ ਆ ਸਾਲੀਆਂ ਨੂੰ ਤੂੰ ਫਲ ਫਰੂਟ ਦੇਣ ਡਿਆ ਆ ਤੇਰੀ ਸ਼ਰਮ ਨਹੀਂ ਤੈਨੂੰ ਤੇਰੀ ਕੌਣ ਇਨਸਾਨ ਕਹਿ ਦੂ?
ਯਾਰ ਉਹ ਪਤਾ ਕੀ ਪੈਸੇ ਕਰਕੇ ਮੈਂ ਇਹ ਖਾਂਦੀ ਨਹੀਂ ਹੈਗੀ।
ਹੈਂ?
ਮੈਂ ਤਾਂ ਥੋੜੇ ਥੋੜੇ ਲਿਆ ਤੇ ਚਾਰ ਪੰਜ ਪੈਸੇ ਤੂੰ ਖਾਈ ਜਾ।
ਨੇ ਉਹ ਤਾਂ ਕਦੀ ਘਰ ਲੈ ਲਿਆਂਦੀ ਕਦੀ 10 ਰੁਪਏ ਦੀ ਵੀ ਚੀਜ਼ ਤੂੰ।
ਘਰ ਦੀ ਲਿਆਉਂਦਾ ਤੁਹਾਡੇ ਪਸੰਦੇ ਨਹੀਂ ਆਉਂਦੀ।
ਨੇ ਕਦੀ ਲਿਆਇਆ?
ਆ ਕਦੇ ਮੈਂ ਖਾਣ ਨੂੰ ਕੋਈ ਲਿਆ ਮੇਰੇ ਤਾਂ ਪਸੰਦੇ ਨਹੀਂ ਆਉਂਦੀ।
ਮੈਂ ਤਾਂ ਜਿੱਦਣ ਦੀ ਆਈ ਮੈਂ ਤਾਂ ਅੱਜ ਤੱਕ ਨਹੀਂ ਦੇਖਿਆ ਤੂੰ ਘਰ ਲੈ ਕਦੀ ਕੁਛ ਖਾਣ ਨੂੰ ਲਿਆਇਆ ਹੋਵੇ।
ਮੈਂ ਤਾਂ ਦੇਖਿਆ ਸੀ ਇੱਕ ਵਾਰੀ ਖਾਂਦਾ।
ਓਏ ਉਹਦਾ
ਉਹ ਜਾ ਬਹਿ ਜਾ ਰੰਗ
ਇੱਕ ਵਾਰੀ ਇਹ ਲੈ ਕੇ ਆਇਆ ਸੀ ਲੁਧਿਆਣੇ ਤੋਂ ਇੰਨਾ ਸਮਾਨ ਲੈ ਕੇ ਸੀ ਫਰਿੱਜ ਵੀ ਸਾਡੀ ਭਰ ਗਈ ਸੀਗੀ।
ਆਹੋ ਹੁਣ ਉਹ ਗਾਲ ਸੁਣ ਹੋ ਰਿਹਾ ਡੈਡੀ।
ਉਹ ਕੁੰਡਾ ਰਹਿੰਦੀਆਂ ਮੇਰੀਆਂ ਜੋ।
ਉਹ ਗਾਲ ਤਾਂ ਸੁਣ ਲਾ ਉਧਰ ਮੇਮ ਰਹਿ ਜਾਣੀ ਐ ਤੇ ਉਹਨੂੰ ਫੋਨ ਲਾ ਲਾ ਇੱਕ ਵਾਰ ਲਾ ਤਾਂ ਸਹੀ।
ਹੁਣ ਉਹਨੂੰ ਕੀ ਲਾਉਣਾ?
ਲਾ ਦਾ ਇਹ ਤੋਂ ਜਾਨ ਕਿ ਤੋ ਕਹ ਜਾਨ ਕਿੱਦਾਂ ਠੀਕ ਆ?
ਉਹਨੂੰ ਲੈ ਆਈ ਰਾਤ ਰਹਿਣੀ ਆ।
ਮੈਂ ਏਦਾਂ ਬੋਲੀ ਦਾ ਗੋਪੀ?
ਅੰਬੇ
ਉਹ ਜੋ ਉਹਦਾ ਪਿਆਰ ਆ।
ਨਾ ਪਿਆਰ ਸਾਲੀ ਅਕਲ ਨਾ ਬੋਲ ਸਾਲੀ ਆ ਉਹਦੀ।
ਉਹ ਯਾਰ ਉਹ ਇੰਨਾ ਜਿੱਦਣ ਜਿੱਦਣ ਤੇਰਾ ਆਪਰੇਸ਼ਨ ਹੋਇਆ ਸੀ ਹਨਾ
ਵੱਡੀ ਆ ਮਾਵਾਂ ਬਰਾਬਰ ਹੁੰਦੀ ਵੱਡੀ।
ਡੈਡੀ ਮੰਮੀ ਠੀਕ ਹੈ ਤੇਰੀ?
ਤਾਂ ਉਹਨੂੰ ਪੁੱਛ ਕੇ ਦੇਖ ਲੈ ਤੂੰ ਕਿੱਥੇ ਸੀ ਕਿੱਥੇ ਨਹੀਂ। ਉਹ ਸਾਲੀ ਦਾ ਉਹਨੂੰ ਪਤਾ ਨਹੀਂ ਕੀ ਕਿਸੇ ਨੇ ਕਹੋ ਕਹਿਤਾ ਖਰਿਆ ਨਹੀਂ। ਆਇਆ ਡਸ ਕੋਲ ਮੇਰੇ ਕੋਲ ਤਾਂ ਗੱਲ ਹੀ ਨਹੀਂ ਹੁੰਦੀ। ਮੰਮੀ ਕਹਿੰਦਾ ਹੋਇਆ ਕੀ?
ਉਹ ਤੇ ਸਾਲਾ।
ਇਹਦਾ ਰੋਂਦਾ ਰੋਂਦਾ ਨਾਲ ਮੇਰੀ ਬੁੜੀ ਰੋਣ ਲਾਈ ਸੀ ਇਹਨੇ।
ਸੌ ਲੱਗੇ।
ਸਾਰੀ ਰਾਤ ਸਾਰਾ ਦਿਨ ਮੈਂ ਰੋਈ ਗਈ।
ਮੈਂ ਇਹ ਹਾਏ ਇਹੀ ਗੱਲ ਸੀ ਮੈਂ ਬਹੁਤ ਰੋਈ।
ਲੈ।
ਇਹਨੇ ਆ ਕੇ ਡਰਾਤਾ ਮੈਨੂੰ ਬਿੱਜੂ ਜਿਹੇ ਨੇ।
ਸਾਰਾ ਸ਼ਾਮ ਦੇ ਸਹੁਰੇ ਦਾ ਫੋਨ ਆਇਆ ਵੀ ਭੈਣ ਜੀ ਤੁਹਾਡੀਆਂ ਅੱਖਾਂ ਕਾਹਤੋਂ ਸੋਈ ਤੁਹਾਨੂੰ ਕੀ ਹੋਇਆ? ਕੀ ਦੱਸਾਂ ਵੀ ਮੈਨੂੰ ਤਾਂ ਜਿੱਦ ਦਾ ਹੋਈ ਹੈ ਭੈਣ ਜੀ ਮੈਂ ਕੀ ਦੱਸਾਂ
ਤੇ ਤੂੰ ਦੱਸ ਦਿੰਦੀ ਭੈਣ ਜੀ ਮੇਰੀ ਮਾਂ ਨਹੀਂ ਠੀਕ।
ਦੱਸਿਆ ਮੈਂ ਕਿ ਮੈਨੂੰ ਏਦਾਂ ਤਾਂ ਹੋਈ।
ਨਹੀਂ ਉਹਦਾ ਹੱਦ ਹੀ ਆ ਕਹਿੰਦਾ ਇਹਨੇ ਆ ਕੇ ਡਰਾ ਕਹਿੰਦਾ ਡਾਕਟਰ ਕਹਿੰਦਾ ਇਹ ਉਹਨੂੰ ਨਾ ਦੱਸਿਓ ਇੰਨੀ ਭੈ ਭਿਆਨਕ ਬਿਮਾਰੀ।
ਪਿਛਲੇ ਸਾਲ ਲੱਭ ਕੇ ਦਿੱਤੇ ਜਿਹੜੇ ਬਾਹਰ ਰੋਟੀ ਕਮਾਉਣਗੇ ਤਾਂ ਅਸੀਂ ਖਾਵਾਂਗੇ।
ਕੋਈ ਫੇਰ ਇਹ ਸੂਤ ਆਉਂਦੀਆਂ ਤੁਸੀਂ। ਤਦੇ ਸੂਤ ਆਉਂਦੀਆਂ
ਨਹੀਂ ਮੈਂ ਕੀ ਬੋਲਣਾ ਸਾਡਾ ਤਾਇਆ ਸੂਤ ਕਰਤਾ। ਹੁਣ
ਬੀਬੀ ਦੇ ਲਾ।
ਬੀਬੀ ਦੇ ਲਾ।
ਹੋਰ ਕੀ?
ਇਹਨੇ ਬੀਬੀ ਤੇਰਾ ਡਿਵੋਰਸ ਕਰਾ ਦੇਣਾ ਹੁਣ।
ਉਹ ਅੱਗੇ- ਉਹ ਜੋ ਇਹ ਕਹਿੰਦੇ ਗੋਰੀ ਲਿਆਉਣੀ ਆ ਚੱਲ ਮੈਂ ਕਿਹਾ ਇੱਕ ਕਾਲੀ ਇੱਕ ਗੋਰੀ।
ਉਹ ਵਿਆਹ ਗੋਪੀ ਲਿਆ ਦੇ
ਦੋਏ ਹੋ ਜਾਣਗੀਆਂ।
ਨਹੀਂ ਆ ਭਾਪੇ ਨੂੰ ਤਾਂ ਅਸੀਂ ਕਿਹਾ ਹੈਗਾ।
ਬਾਹਰੋਂ।
ਆਹੋ ਇਹਨਾਂ ਦੀ ਤਾਂ ਗੱਲ ਹੋ ਗਈ ਆ।
ਤੁਸੀਂ ਸਹਿਮਤ ਆ ਭੂਆ ਜੀ ਗੋਰੀ ਲਿਆਉਣ ਲਈ?
ਨਹੀਂ ਅਸੀਂ ਕੋਈ ਸਹਿਮਤ ਨਹੀਂ ਹੈਗੇ।
ਲੈ।
ਓਫੋ।
ਅਸੀਂ ਗੋਰੀ ਨਹੀਂ ਲਿਆਉਣਾ ਚਾਹੁੰਦੇ ਅਸੀਂ ਇੱਕ ਹੋਰ ਕਾਲਾ ਲਿਆਉਣਾ ਚਾਹੁੰਦੇ ਆ ਇਹਨਾਂ ਨੂੰ ਪੁੱਛੋ ਇਹ ਸਹਿਮਤ ਆ?
ਸਹਿ ਜਦੋਂ ਕੁੜੀਆਂ ਨੂੰ ਸਹਿਮਤ ਤੇ ਕਰਨਾ ਹੋਣਾ ਹੀ ਪੈਣਾ।
ਹੋਰ ਗਿਆ।
ਸਹੀ ਗੱਲ ਆ ਕੁੜੀਆਂ ਵੀ ਖੁਸ਼ ਕਰਨੀਆਂ ਹੀ ਆ।
ਨਹੀਂ
ਬੀਬੀ ਤੇ ਬੀਬੀ ਬੀਬੀ ਲਿਆਉਣ ਨੂੰ ਤਿਆਰ ਆ ਹੋਰ ਸਾਡੀ ਇੱਕ।
ਆਹੋ ਬੀਬੀ
ਨਹੀਂ ਬੀਬੀ ਨਹੀਂ ਸਾਨੂੰ ਚਾਹੀਦੀ ਸਾਨੂੰ ਪਾਪਾ ਚਾਹੀਦਾ ਹੋਰ।
ਪਾਪਾ ਚਾਹੀਦਾ ਬੀਬੀ ਪਾਪੇ ਦੇ ਨਾਲ ਹੀ ਸਜਦੀ ਆ। ਹਾਂ।
ਨਿਆਣੇ ਕਹਿੰਦੇ ਆ ਵੀ ਪਾਪਾ ਹੈਗਾ ਆ, ਅਸੀਂ ਬੀਬੀ ਹੋਰ ਲਿਆਉਣੀ ਆ।
ਨਿਆਣੇ ਕਹੀ ਜਾਣ।
ਮੇਰਾ ਰਾਏ ਇਹ ਆ ਵੀ ਅਸੀਂ ਪਾਪਾ ਵੀ ਹੈਗਾ ਆ, ਅਸੀਂ ਇੱਕ ਪਾਪਾ ਹੋਰ ਲੈਣਾ ਆ। ਹੁਣ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ।
ਅਸੀਂ ਵਿਚਾਰ ਬਟੂਰੇ ਸਾਡੇ ਮਿਲਦੇ ਨਹੀਂ।
ਆ ਦਿਲ ਮਿਲਿਓ ਆ ਤੇ ਮੇਰੇ ਤੁਹਾਡੇ ਪਾਪੇ ਨਾਲ।
ਹਾਂ ਸਾ ਆਹੋ ਸਾਡੇ
ਹੋਰ ਕਿਆ।
ਬੀਬੀ ਤੇਰਾ ਡਿਵੋਰਸ ਕਰਾ ਦੇਣਾ ਇਹਨਾਂ ਨੇ।
ਬੀਬੀ ਸਾਡੀ ਬੀਬੀ ਵਾਂਗੂ ਤੂੰ ਤਾਂ ਨਹੀਂ ਏਦਾਂ ਕਹਿੰਦੀ ਮੈਂ ਹੀ ਕੱਟ ਗਈ ਇਹਦੇ ਨਾਲ।
ਇਹ ਜਿੱਦਾਂ ਹੁਣ ਸ਼ੋਕਰਾ ਸ਼ੋਕਰ ਦੱਸਦੇ ਸਾਡੇ ਨਿਆਣੇ ਅਸੀਂ ਉੱਥੇ ਜਠੇਰਿਆਂ ਨੂੰ ਗਏ।
ਅੱਛਾ ਜੀ।
ਇਹ ਕਹਿੰਦੇ ਸ਼ੋਕਰਾ ਸ਼ੋਕਰਾ ਕੀ ਹੁੰਦੇ ਬੀਬੀ ਨੂੰ ਇੱਥੇ ਛੱਡ ਜਾਓ। ਮੈਂ ਕਿਹਾ ਮੱਥਾ ਟੇਕਣ ਆਏ ਆ ਤੁਸੀਂ ਇੱਥੇ ਬੀਬੀ।
ਬੀਬੀ ਚੜ੍ਹਾ ਕੇ ਜਾਣੀ ਜਗ੍ਹਾ ਤੇ।
ਨਹੀਂ ਨਹੀਂ ਕਹਿੰਦਾ ਕਿ ਛੋਟਾ ਕਹਿੰਦਾ ਕਹਿ- ਕਹਿੰਦਾ ਕਿੱਥੇ ਚੱਲ ਕਹਿੰਦਾ ਕਿੱਥੇ ਚੱਲੇ ਲੈ ਕੇ ਕਹਿੰਦਾ ਤਾਂ ਦਰਿਆ ਰੋਡ ਚੱਲੇ ਆ।
ਆਏ।
ਕਹਿੰਦਾ ਨਾਲ ਇੱਟਾਂ ਬੰਨ ਲਿਓ।
ਉਹ ਲੈ ਪਾਪਾ ਨਾਲੇ ਰੁੜ ਜਾਣਾ ਸੀ ਸਦਮੇ ਚ ਹੀ ਇੰਨਾ ਪਿਆਰ ਕਰਦਾ ਬੀਬੀ ਨੂੰ।
ਮੈਂ ਤੇ ਪਾਪੇ ਨੇ ਕਹਿਣਾ ਜਿਹੜਾ ਕੰਮ ਮੇਰੇ ਤੋਂ ਨਹੀਂ ਹੋਇਆ ਤੁਸੀਂ ਕਰਤਾ।
ਇਹਦਾ ਪਾਪਾ ਹੀ ਪਿਆਰ ਕਰਦਾ ਕਰਕੇ ਭਰਾਵਾ ਘਰ ਸਾਡਾ ਬਸਿਆ ਆ।
ਹੋਰ ਗਿਆ
ਸਹੀ ਗੱਲ ਆ, ਸਾਡੇ ਪਾਪੇ ਨੇ ਕੰਪਰੋਮਾਈਜ਼ ਕੀਤਾ ਜਿੰਨਾ ਵੀ ਕੀਤਾ ਆ ਸਾਡੀ ਬੀਬੀ ਨੇ ਨਹੀਂ ਕੀਤਾ ਪੂਰਾ ਵੀ।
ਸਹੀ ਬੀਬੀ ਆਹ ਕਿਹੜੀ ਗੱਲ ਆ ਤੁਹਾਨੂੰ ਤਾਂ ਝੂਠੇ ਪਾਤਾ।
ਇਹ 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 ਇੱਕੋ ਹੀ ਇਹ ਇੱਕੋ ਹੀ ਕੁੜੀ ਹੈ ਚੌ ਪੰਜ ਛੇਆਂ ਭੈਣਾਂ ਦੀ ਇੱਕੋ ਹੀ।
ਇਹ ਕੁੜੀ ਸਾਡੀ ਜਿਹੜਾ ਆਪਣੀ ਮਾਂ ਨੂੰ ਆਪੇ ਲੱਗੀ ਕਹਿਣਾ
ਅੱਛਾ ਜੀ, ਨਹੀਂ ਵਧੀਆ ਵਧੀਆ।
ਇਹ ਇਹ ਕੰਮ ਸਾਰਿਆਂ ਦੇ
ਦਿਲ ਲੱਗਾ ਰਹਿੰਦਾ ਘਰ 'ਚ।
ਇਕੱਠਿਆਂ ਨੇ ਜਾਣਾ।
ਸਹੀ ਗੱਲ ਆ।
ਅੱਛਾ ਜੀ।
ਮੈਂ ਪਹਿਲਾਂ ਹੀ ਇਹਨਾਂ ਜਾਲੇ ਨੂੰ ਬੰਨ
ਮੰਮੀ
ਵਿਆਹ ਵਾਲਿਆਂ ਦਾ
ਲਿਆ।
ਜੇ ਤੁਸੀਂ ਦੋ ਬੰਦੇ
ਪੈਪ ਖੋਲ ਲਿਆ ਸਾਰੇ ਬਰਾਤ
ਕਿਹਨਾਂ?
ਚਾਹੋ ਇੱਕ ਮੈਂ
ਗਏ ਇਹ ਨੇ
ਵਿਆਹ ਵਾਲਿਆਂ ਦਾ।
ਇੱਕ ਬੀਬਾ ਦੋ ਬੰਦੇ ਤੁਹਾਡੇ ਨਾਲ ਪੱਕੇ ਆ ਇੱਕ ਬੋਲਣ ਨੂੰ ਇੱਕ ਲਿਟਣੇ
ਹੋਰ ਪੈਪ ਖੋਲ ਕੇ ਪਿਛਲੇ ਪਾਸੇ ਸਾਰੀ ਦੁਨੀਆ ਭੇਜ ਦਿੱਤੀ। ਕੋਈ ਡਿੱਗ ਤਿਲਕਣ ਹੋਣੀ ਡਿੱਗਣਾ ਹੀ ਸੀ।
ਵਿਆਹ ਦੇ।
ਹੋਰ ਕੀ ਉੱਥੇ ਗੁਆਂਢੀਆਂ ਦੇ ਸਾਡੇ ਆ ਜਿਹੜੀ ਵਹੁਟੀ ਗਈ ਪੈਪ ਖੋਲ੍ਹ ਕੇ ਸਾਰੇ ਭੇਜ ਦਿੱਤੇ। ਡਿੱਗਦੇ ਫਿਰ ਤਰਦੇ ਫਿਰ ਉਹ।
ਨਹੀਂ ਸਹੀ ਗੱਲ ਆ ਇਹਨਾਂ ਦੇ ਵਿਆਹ ਤੇ ਤਾਂ ਅਸੀਂ ਬਹੁਤ ਅੱਤ ਕਰੀਦੀ ਆ।
ਬੀਬੀ ਲੈ ਜਾਈਏ ਰਾਜਸਥਾਨ ਨੂੰ ਭਾਜੀ ਨੂੰ।
ਮੈਂ ਤਾਂ ਤੁਹਾਡੇ ਨਾਲ ਹੀ ਆ ਮੈਨੂੰ ਵੀ ਨਾਲੇ ਲੈ ਜਾਓ।
ਤੈਨੂੰ ਥੋੜ੍ਹਾ ਲੈ ਕੇ ਜਾਣਾ ਬੀਬੀ।
ਨਹੀਂ ਬੀਬੀ ਤੁਸੀਂ ਥੋੜੀ ਜਾਣਾ ਤੁਸੀਂ ਥੋੜੀ ਜਾਣਾ ਇਹ ਲੈ ਜਾਣਾ। ਪਾਪਾ ਜੀ ਲੈ ਜਾਈਏ ਨਾਲ।
ਲੈ ਜਾਓ ਲੈ ਜਾਓ ਜਿਹੜਾ ਦਿਲ ਕਰਦਾ। ਚੱਲ।
ਦੋਨੇ ਹੀ ਲੈ ਜਾਓ ਜੇ ਤਾਂ ਕੁਝ ਪਸੰਦ ਕਰਦੇ ਤਾਂ ਦੋਨਾਂ ਨੂੰ ਘਰ ਨੂੰ ਲੈ ਆਇਓ। ਜੇ ਇਹਨੇ ਨਾ ਪਸੰਦ ਕੀਤਾ ਉੱਥੇ ਹੀ ਛੱਡ ਆਇਓ।
ਬਸ।
ਜੇ ਇਹਨੇ ਪਾਪਾ ਪਸੰਦ ਕਰ ਲਿਆ ਤਾਂ ਇਹਨੂੰ ਲੈ ਆਇਓ।
ਲੈ ਹੁਣ ਬੀਬੀ ਮਿਲਣੀ ਵੀ ਹੈ ਨਹੀਂ।
ਹਾਂ।
ਇਹਨਾਂ ਦੱਸ ਦੋ। ਰਾ-
ਕਿੰਨੇ ਵਜੇ ਆਏ ਰਾਤੀ? 12 ਵਜੇ।
ਅਸੀਂ ਬਾਹਰ ਹੀ ਆਪਾਂ ਖੜੇ ਸੀ ਉਦੋਂ ਮੈਂ ਕਹਿੰਦੀ ਜਦੋਂ ਗੱਡੀ ਆਈ ਆ
ਫਿਰ ਗੱਡੀ ਆਈ ਹੈ ਠੀਕ ਆ ਅਸੀਂ ਬਾਹਰ ਹੀ ਖੜੀਆਂ
ਹਾਂਜੀ।
ਹਾਂਜੀ
ਅਸੀਂ ਬਾਹਰ ਖੜੇ
ਸੀਗੀਆਂ।
ਹਾਂਜੀ।
ਸੀ ਗੇਟ ਦੇ ਕੋਲ।
ਰਾਤ ਨੂੰ ਤਾਂ ਇਦਾਂ ਤੇ ਪਿਆਰ ਜਤਾਉਂਦੇ ਆ ਨਾ ਬੀਬੀ ਬੀਬੀ ਦਿਨੇ ਬੀਬੀ ਇਹਨਾਂ ਨੂੰ ਪਤਾ ਨਹੀਂ ਹੁੰਦੀ ਕਿੱਥੇ ਹੁੰਦੀ ਆ ਵਿਚਾਰੀ ਹੈਨਾ? ਮਾਮਾ ਦਿਨ ਦਿਨੇ ਬੀਬੀ ਦੇ ਵੀ ਗੋਡੇ ਗੋਡੇ ਘੁੱਟਿਆ ਕਰੋ।
ਆ ਦੇਖ ਆ ਵੀ ਦੇਖ
ਨਹੀਂ ਅਸੀਂ ਦੇਖਿਆ ਰਾਤੀ 12 ਵਜੇ ਜਦ ਬੰਦੇ ਆਏ ਆ।
ਆ
ਬੰਦੇ ਆਏ।
ਕਾਲੇ ਕੱਟੇ ਵਾਲੇ।
ਬੰਦੇ ਆਏ ਫਿਰ ਮੈਂ ਕਿਹਾ ਕੋਈ ਨੀ ਤਾਈ ਜਾਗਦੀ ਆ।
ਲੈ ਬੀਬੀ ਨੇ ਕਿੰਨੀ ਸੋਹਣੀ ਲੱਗਣਾ ਸਿਰ ਤੇ ਚੁੰਨੀ ਲੈ ਕੇ ਹੋ ਮਾਈ ਗੋਡ ਆਈ ਗੋਰਜਸ ਇਹੀ ਗੱਲਾਂ ਨੇ ਪਾਪਾ ਪੱਟ ਛੱਡਿਆ ਸਾਡਾ ਹੋਰ ਨਹੀਂ ਕੋਈ ਗੱਲ।
ਫੇਰ ਕਹਿਣਾ ਕੁੜੀ ਦੇਖ ਲੈ।
ਹੁਣ ਤਾਂ ਗੋਪੀ ਹੁਣ ਤਾਂ ਅਦਾਵਾਂ ਕੁਛ ਵੀ ਨਹੀਂ ਗੀਆਂ।
ਗੋਪੀ ਦਾ ਪਾਪਾ ਇਸੇ ਗੱਲੋਂ ਪੱਟ ਹੋ ਗਿਆ।
ਭਾਪੇ ਕੋ ਬਹਿ ਜਾਓ ਫੋਨ ਕਰੋ ਦਵਾਈ
ਅੱਛਾ ਜੀ।
ਅਦਾਵਾਂ ਤਾਂ ਦੇਖਣ ਵਾਲੀਆਂ ਸੀ ਜਦੋਂ ਅਸੀਂ ਪੜ੍ਹਦੀਆਂ ਹੁੰਦੀਆਂ ਸੀ।
ਲਿਆਓ ਮੇਰੇ। ਪਾਪਾ ਦਵਾਈ ਏਦਾਂ ਖਾਂਦੇ ਖਾ ਲਈ ਦਵਾਈ ਫੋਨ ਕਰੋ ਬਿੱਟੂ ਨੂੰ ਹੋਰ ਦਵਾਈ ਦੇ ਦਿਓ।
ਚੇਤਾ ਭੁੱਲ ਜਾਂਦਾ ਨਾ ਫੇਰ ਕਹਿੰਦਾ ਮੈਨੂੰ ਦਵਾਈ ਦੇ ਦਿਓ।
ਸੱਚ ਮੈਂ ਪੈਸੇ ਲੈਣੇ ਸੀ ਪਾਪੇ ਨੂੰ ਚੇਤਾ ਭੁੱਲ ਗਿਆ ਨਾ ਥੋੜੇ ਜਿਹੇ।
ਆਹੋ। ਲੈ ਲਈ।
ਬੀਬੀ ਦਿੰਦੀ ਦੇਣ।
ਲੈ ਲਈ ਲੈ
ਤਾਂ ਬੀਬੀ ਕੋਲ ਬੈਠੀ ਰਹਿੰਦੀ ਆ ਜਦੋਂ ਮਰਜ਼ੀ ਦੇਖ ਲਓ ਪਾਪੇ ਦੇ ਐਨ ਕੋਲ ਬੈਠੀ।
ਅੱਗੇ ਤਾਂ ਅੱਗੇ ਤਾਂ ਡੈਡੀ ਆਪ ਘਰ ਚਲਾਉਂਦੇ ਸੀ ਹੁਣ ਜਦੋਂ ਜੇਬ 'ਚ ਪੈਸੇ ਕੱਢ ਕੇ ਮੰਮੀ ਦੇ ਦੇਵੇ ਉਹ ਜਿਹੜੇ ਪਹਿਲਾਂ ਲਏ ਸੀ ਨਾ ਨਿਆਣੇ ਦਿੱਤੇ ਉਹ ਮੇਰੇ ਜੇਬ 'ਚ ਦੁਬਾਰਾ ਪਾ।
ਆਹੋ ਨਿਆਣਿਆਂ ਲਈ ਕਹਿੰਦਾ ਹੁਣ ਕਿਹਦੇ ਲਈ ਪੈਸੇ ਲੈਣੀ ਨਿਆਣਿਆਂ ਲਈ? ਮੈਂ ਕਿਹਾ ਨਿਆਣੇ ਤਾਂ ਤੇਰੀ ਜੇਬਾਂ 'ਚ ਆਪ ਪਾਉਂਦੇ।
ਆ ਜਾ ਇੱਥੇ ਆ ਜਾ ਆ ਜਾ ਆ ਜਾ ਇੱਥੇ ਆ ਜਾ।
ਆਹ ਹੈਗੀ ਪਰਸ।
ਬੀਬੀ ਕੋ ਚਾਹ ਪਾਣੀ ਪੁੱਛ ਲਓ ਭੂਆ ਨੂੰ।
ਮੈਨੂੰ ਬਣਨ ਦੇਣਾ ਹੁਣ ਰਸੋਈ ਚ ਨਹੀਂ।
ਨਹੀਂ ਤੁਸੀਂ ਇਦਾਂ ਪੁੱਛੋ ਉਹਨਾਂ ਨੂੰ ਆ ਪ੍ਰਾਹੁਣੇ ਆਏ ਆ।
ਘਰੇ ਸੀ ਆ ਭਾਬੀ ਆ ਭਾਬੀ ਸਾਡੇ ਇੰਗਲੈਂਡ ਤੋਂ ਆਏ
ਫੇਰ ਫੇਰ ਤੁਸੀਂ ਕਹਿਣਾ ਕੁੜੀਆਂ ਨੂੰ ਚਾਹ ਪਾਣੀ ਨਹੀਂ ਪੁੱਛਦੇ।
ਇਹ ਭਾਬੀ ਇੰਗਲੈਂਡ ਤੋਂ ਆਏ ਆ ਮਾਮੀ ਜੀ ਆ ਮਤਲਬ
ਅੱਛਾ ਅੱਛਾ ਜੀ।
ਆ ਤਿੰਨੇ ਹੀ ਭੈਣਾਂ ਆ ਅਸੀਂ
ਠੀਕ ਹੈ। ਨਹੀਂ ਚਾਹ ਪਾਣੀ ਪੁੱਛੋ ਕੁੜੀਆਂ ਨੂੰ।
ਮੈਂ ਕਹਤੇ ਪੁੱਛਿਆ ਉਹਨੇ ਬਣਾ ਮੈਂ ਰੜੇ ਰੜੀਆਂ ਕਰ ਦਿੱਤੀਆਂ ਪਾਲ ਦਿੱਤੀਆਂ ਪਲੋਸ ਦਿੱਤੀਆਂ ਚਾਹ
ਆ ਭਾਬੀ ਬੈਠੀ
ਤੇ ਜ਼ਹਿਰ ਦੇ ਦੇ
ਪਾਣੀ ਖਲਾ ਬਣਾ ਹੁਣ ਇਹ ਸਾਨੂੰ ਦੇਣ ਬਣਾ ਕੇ।
ਜਦ ਦੇ।
ਨਹੀਂ ਤਾਈ ਮੇਰੀ ਗੱਲ ਸੁਣ ਕੇ ਤੂੰ ਜ਼ਹਿਰ ਦੇ ਕੇ ਕੰਮ ਨਿਬੜ ਜੇ ਰੈਡੀਆਂ ਕਰ ਦਿੱਤੀਆਂ ਹੁਣ ਪੂਰੀਆਂ ਕਰਨ ਦੇਣੀ ਆ।
ਦੇ ਦੇ।